ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੇ ਅੱਜ ਦਿਨ ਹੈਗਾ ਐਤਵਾਰ ਤੇ ਅਸੀਂ ਭਗਤਾ ਭਾਈ ਕਾ ਤੋਂ ਪੰਜ ਕਿਲੋਮੀਟਰ ਦੂਰ ਹੈ ਜਿਹੜਾ ਪਿੰਡ ਅਸੀਂ ਜਿੱਥੇ ਚੱਲੇ ਆਂ।
ਹਾਂਜੀ।
ਤੇ ਜਿੱਥੇ ਅੱਜ ਅਸੀਂ ਇੱਕ ਮਤਲਬ ਕਿ ਬਹੁਤ ਸੋਹਣਾ ਜਿਹੜਾ ਹੈਗਾ ਸ਼ੂਟ ਕਰਨ ਚੱਲੇ ਆਂ, ਤੇ ਉਹਦੇ ਬਾਰੇ ਜਿਹੜੀ ਅਗਲੀ ਜਾਣਕਾਰੀ ਹੈ ਥੋੜੀ ਜੀ, ਉਹ ਹਰਪ੍ਰੀਤ ਦਿੰਦੇ ਆ।
ਅਸੀਂ ਚੱਲੇ ਆ ਇੱਕ ਏਅਰਪੋਰਟ ਦੇਖਣ। ਉਹ ਏਅਰਪੋਰਟ ਇੱਕ ਪਰਸਨ ਨੇ ਬਣਾਇਆ, ਉਹ ਏਅਰਪੋਰਟ ਵੀ ਉਹਨੇ ਬਣਾਇਆ ਤੇ ਜਹਾਜ਼ ਵੀ ਉਹਨੇ ਬਣਾਏ ਆ। ਉਹਨਾਂ ਨਾਲ ਮਿਲਦੇ ਆ ਆਪਾਂ, ਵੇਖਦੇ ਆ, ਸੁਣਦੇ ਆ ਉਹਨਾਂ ਦੀਆਂ ਗੱਲਾਂ ਬਾਤਾਂ ਤੇ ਉਹਨਾਂ ਦੇ ਬਣਾਏ ਜਹਾਜ਼ ਉਹਨਾਂ ਦੇ ਏਅਰਪੋਰਟ ਤੇ ਦੇਖਦੇ ਆਪਾਂ, ਉੱਡਦੇ ਆਪਾਂ ਦੇਖਦੇ ਆ ਉਹਨਾਂ ਦੇ ਏਅਰਪੋਰਟ ਤੇ। ਠੀਕ ਹੈ ਜੀ, ਚੱਲਦੇ ਆ। ਹੁਣ ਆਪਾਂ ਆ ਚੁੱਕੇ ਹਾਂ ਜੀ ਪਿੰਡ ਸਿਰੀਏ ਵਾਲਾ, ਡਿਸਟ੍ਰਿਕਟ ਬਠਿੰਡਾ, ਤੇ ਵੀਰ ਜੀ ਕੋਲੇ ਆ ਚੁੱਕੇ ਆ। ਇਹਨਾਂ ਦਾ ਨਾਮ ਹੈਗਾ ਯਾਦਵਿੰਦਰ ਸਿੰਘ ਖੋਖਰ, ਸਰਦਾਰ ਯਾਦਵਿੰਦਰ ਸਿੰਘ ਯਾਦਵਿੰਦਰ ਸਿੰਘ ਖੋਖਰ ਵੀਰ ਜੀ ਦਾ ਨਾਂ ਹੈ। ਇਹਨਾਂ ਦੀ ਆਪਾਂ ਜਹਾਜ਼ਾਂ ਦੀ ਫੈਕਟਰੀ 'ਚ ਆ ਚੁੱਕੇ ਹਾਂ, ਜਿੱਥੇ ਇਹ ਜਹਾਜ਼ ਬਣਾਉਂਦੇ ਆ। ਤੇ ਵੀਰ ਜੀ ਨਾਲ ਆਪਾਂ ਕੁਝ ਗੱਲਾਂ ਬਾਤਾਂ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਪਹਿਲਾਂ ਤਾਂ ਸਾਨੂੰ ਬਹੁਤ ਹੀ ਖੁਸ਼ੀ ਹੋਈ, ਮਤਲਬ ਮੈਂ ਦੱਸ ਨਹੀਂ ਸਕਦਾ, ਕਈ ਵਾਰ ਕੁਛ ਗੱਲਾਂ ਮੈਂ ਦਿਲ ਤੋਂ ਅੱਜ ਖੁਸ਼ੀ ਹੋਈ ਤੁਹਾਨੂੰ ਮਿਲ ਕੇ, ਹੈ ਨਾ ਜੀ?
ਜੀ।
ਤੇ ਤੁਹਾਨੂੰ ਚੇਟਕ ਕਿਵੇਂ ਲੱਗੀ ਵੀਰ ਜੀ, ਵੀ ਇਹ ਵੀ ਯਾਰ ਤੁਹਾਡਾ ਕਿਵੇਂ ਇਹ ਸੁਪਨਾ ਹੋਇਆ, ਕਿਵੇਂ ਤੁਹਾਨੂੰ ਇਹ ਚੇਟਕ ਲੱਗੀ ਯਾਰ ਵੀ ਆਪਾਂ ਜਹਾਜ਼ ਬਣਾਉਣੇ ਆ?
ਜੀ।
ਸੁਪਨਾ ਆਇਆ ਸੀ ਕਦੇ ਕਿ?
ਹਾਂਜੀ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਕੱਢ ਕੇ ਆਏ ਹੋ ਸਾਡੇ ਕੋਲ। ਕਈ ਦਿਨਾਂ ਦੀ ਆਪਾਂ ਸਕੀਮ ਕਰ ਰਹੇ ਸੀਗੇ।
Thank you ਜੀ। ਹਾਂਜੀ ਹਾਂਜੀ।
ਤੇ ਜਿਹੜਾ ਤੁਸੀਂ ਸਵਾਲ ਕੀਤਾ ਜੀ ਚੇਟਕ ਦਾ ਜਾਂ ਸੁਪਨੇ ਦਾ, ਇਹ ਅਸਲ ਦੇ ਵਿੱਚ ਬਚਪਨ ਦੇ ਵਿੱਚ ਆਪਣੇ ਕੋਲ ਖਿਆਲ ਜੇ ਹੁੰਦੇ ਆ, ਸਾਰਿਆਂ ਦੇ ਹੁੰਦੇ ਆ, ਸੁਪਨੇ ਹੁੰਦੇ ਆ।
ਹਾਂਜੀ, ਸਹੀ ਹੈ ਜੀ, ਸਹੀ ਹੈ ਜੀ।
ਤਾਂ ਬਚਪਨ ਦੇ ਵਿੱਚ ਮੇਰੇ ਪਿਤਾ ਜੀ ਨੇ ਮੈਨੂੰ ਕੋਈ ਛੋਟੇ ਹੁੰਦੇ ਨੂੰ, ਜਦੋਂ ਮੈਂ ਤਿੰਨ ਚਾਰ ਸਾਲ ਦਾ, ਪੰਜ ਸਾਲ ਦਾ ਹੋਊਗਾ, ਕਹਾਣੀ ਜੀ ਸੁਣਾਤੀ ਇੱਕ ਵੀ ਇਸ ਤਰ੍ਹਾਂ ਕਿਸੇ ਬੰਦੇ ਨੇ ਬਾਹਰਲੇ ਮੁਲਕ ਦੇ ਵਿੱਚ ਪੰਛੀਆਂ ਦੇ ਪੰਖ ਲਾ ਲਏ, ਖੰਭ ਲਾ ਕੇ ਬਾਹਾਂ ਨਾਲ ਮੋਮ ਨਾਲ ਮੋਮਬੱਤੀ ਨਾਲ ਜੋੜ ਕੇ, ਤੇ ਉਹਨੇ ਆਪਦੇ ਖੰਭ ਬਣਾ ਲਏ ਤੇ ਉਹ ਉਹ ਉੱਡਣ ਦੀ ਕੋਸ਼ਿਸ਼ ਕਰ ਰਿਹਾ ਬੰਦਾ ਤੇ ਉਹ ਉੱਡ ਗਿਆ ਉਹ।
ਠੀਕ ਹੈ ਜੀ। ਅੱਛਾ ਅੱਛਾ ਜੀ।
ਤੇ ਫਿਰ ਹਵਾ 'ਚ ਜਾ ਕੇ ਕਹਿੰਦੇ ਜੀ ਉਹਦੀ ਮੋਮ ਪਿਘਲ ਗਈ, ਉਹਦੇ ਖੰਭ ਪੱਟੇ ਗਏ, ਫਿਰ ਉਹ ਥੱਲੇ ਡਿੱਗ ਕੇ ਉਹਦੀ ਮੌਤ ਹੋ ਗਈ।
ਅੱਛਾ ਜੀ। ਅੱਛਾ ਜੀ।
ਵੈਸੇ ਵੀ ਜਿਹੜੀ ਜੇ ਆਪਾਂ ਫਲਾਈਂਗ ਥਿਉਰੀ ਪੜ੍ਹੀਏ, ਪਿੱਛੇ ਨੂੰ ਜਾਈਏ, ਆਪਾਂ ਗੂਗਲ 'ਤੇ ਸਰਚ ਕਰੀਏ, ਤਾਂ ਜਦੋਂ ਇਨਸਾਨ ਪੰਛੀਆਂ ਨੂੰ ਦੇਖਦਾ ਸੀਗਾ, ਇਨਸਾਨ ਦੇ ਵਿੱਚ ਉੱਡਣ ਦੀ ਇੱਛਾ ਜੋ ਸ਼ੁਰੂ ਹੋਈ ਹੈ ਵੀ ਉਹ ਪੰਛੀ ਇੱਦਾਂ ਖੰਭ ਮਾਰਦੇ ਆਰਾਮ ਨਾਲ ਉੱਡ ਜਾਂਦੇ ਆ।
ਠੀਕ ਹੈ ਜੀ। ਹਾਂਜੀ, ਬਿਲਕੁਲ ਜੀ। ਠੀਕ ਹੈ ਜੀ।
ਤਾਂ ਜਦੋਂ ਸਟਾਰਟਿੰਗ ਦੇ ਵਿੱਚ ਇਨਸਾਨ ਨੇ ਵੀ ਇਹੋ ਜਿਹੇ ਪੰਗੇ ਲਏ ਸੀ, ਪੰਛੀਆਂ ਦੇ ਖੰਭ ਲਾਏ, ਕਿਸੇ ਨੇ ਕੀ ਕੀਤਾ, ਕਿਸੇ ਨੇ ਕੋਈ ਉੱਪਰ ਉਹ ਕੱਪੜੇ ਦੇ ਬਣਾਈਆਂ ਪੈਰਾਸ਼ੂਟਾਂ ਜਿਹੀਆਂ ਬਣਾਈਆਂ।
ਠੀਕ ਹੈ ਜੀ। ਠੀਕ ਹੈ ਜੀ।
ਫਿਰ ਫਾਈਨਲੀ ਜਿਹੜੇ ਰਾਈਟ ਬ੍ਰਦਰਜ਼ ਸੀਗੇ ਜਿਨ੍ਹਾਂ ਨੇ ਜਹਾਜ਼ ਦੀ ਕਾਢ ਕੱਢੀ, ਫਿਰ ਫਾਈਨਲੀ ਉਹਨਾਂ ਨੇ ਜਿਹੜਾ ਫਿਕਸ ਵਿੰਗ ਏਅਰਕ੍ਰਾਫਟ ਇੱਕ ਬਣਾ ਕੇ ਤੇ ਜਿਹੜਾ ਉਹਨਾਂ ਨੇ ਸਫਲ ਉਡਾਨ ਜਿਹੜੀ ਭਰੀ ਸੀ।
ਠੀਕ ਹੈ ਜੀ। ਠੀਕ ਹੈ ਜੀ।
ਉਸੇ ਤਰ੍ਹਾਂ ਹੀ ਬਚਪਨ ਦੇ ਵਿੱਚ ਮੈਨੂੰ ਐਂ ਜੇ ਵੀ ਲੱਗਦਾ ਹੁੰਦਾ ਸੀ ਵੀ ਮੈਂ ਸ਼ਾਇਦ ਵੀ ਉੱਡ ਹੀ ਜਾਊਂਗਾ। ਮੈਂ ਹਾਂਜੀ, ਮੈਂ ਕਮਜ਼ੋਰ ਹੁੰਦਾ ਸੀ ਜ਼ਿਆਦਾ, ਬਿਮਾਰ ਕਾਫੀ ਰਹਿੰਦਾ ਸੀ।
ਅੱਛਾ ਜੀ। ਅੱਛਾ ਜੀ।
ਤੇ ਕਈ ਵਾਰ ਜੋ ਬਠਿੰਡੇ ਜ਼ਿਲ੍ਹੇ 'ਚ ਆਪਣੇ ਹਨੇਰੀਆਂ ਬਹੁਤ ਆਉਂਦੀਆਂ, ਜਦੋਂ ਹਨੇਰੀ ਆਉਂਦੀ ਤੁਹਾਨੂੰ ਪਤਾ ਉਹ ਇੱਧਰੋਂ ਪੱਛਮ ਵਾਲੇ ਪਾਸਿਓਂ ਪੱਛਮ ਵਾਲੇ ਪਾਸਿਓਂ ਜਿਹੜੀ ਉਹ ਨਾ ਉਹ ਹਨੇਰੀ ਉੱਪਰ ਚੜ੍ਹ ਕੇ ਆਉਂਦੀ ਜਦੋਂ, ਤੇ ਉਹ ਆਪਣੇ ਬੂਹੇ ਬਾਰੀਆਂ ਦਬਾ ਦਬਾ ਬੰਦ ਕਰ ਦੇਣੇ ਵੀ ਹਨੇਰੀ ਆ ਗਈ।
ਹਾਂਜੀ, ਬਹੁਤ। ਹਾਂਜੀ, ਬੰਦ ਕਰ ਲੈਂਦੇ। ਹਾਂਜੀ ਹਾਂਜੀ।
ਤਾਂ ਮੈਨੂੰ ਮੇਰੇ ਘਰਦਿਆਂ ਨੇ ਕਹਿਣਾ ਵੀ ਅੰਦਰ ਵੜ ਜਾ, ਤੂੰ ਉੱਡ ਜਾਏਗਾ ਹਵਾ 'ਚ।
ਅੱਛਾ ਜੀ।
ਤੂੰ ਮੈਨੂੰ ਐਂ ਜਿਹਾ ਲੱਗਣ ਲੱਗ ਗਿਆ ਵੀ ਯਾਰ ਘਰ ਦੇ ਵੀ ਕਹੀ ਜਾਂਦੇ ਵੀ ਤੂੰ ਉੱਡ ਜਾਏਗਾ, ਵੀ ਮੈਂ ਸੱਚੀ ਉੱਡ ਨਾ ਜਾਵਾਂ ਕਿਤੇ।
ਉੱਡਣਾ ਤਾਂ ਅੰਦਰ ਹੀ ਸੀਗਾ।
ਅੰਦਰ ਸੀਗਾ, ਹਾਂਜੀ।
ਹਾਂਜੀ ਹਾਂਜੀ।
ਫਿਰ ਇਸੇ ਗੱਲ ਨੂੰ ਮੈਂ ਦਿਮਾਗ 'ਚ ਰੱਖ ਕੇ ਤੇ ਮੈਂ ਉਦੋਂ ਕਦੀ ਕੋਈ ਗੱਲ ਹੈ, ਹੁਣ ਮੈਨੂੰ ਸਹੀ ਐਗਜੈਕਟ ਨਹੀਂ ਯਾਦ, ਮੈਂ ਆਪਦੀਆਂ ਬਾਹਾਂ ਨਾਲ ਛੱਜ ਬੰਨ੍ਹ ਲਏ ਸੀ।
ਅੱਛਾ ਜੀ।
ਤੇ ਛੱਜ ਬੰਨ੍ਹ ਕੇ ਮੈਂ ਤੇ ਆਪ ਛੱਤ 'ਤੇ ਜਾ ਕੇ, ਪੁਰਾਣਾ ਜਿਹੜਾ ਘਰ ਆ ਸਾਡਾ ਪਿੱਛੇ ਹਾਲੇ ਵੀ ਕਮਰੇ ਖੜ੍ਹੇ ਆ, ਉਹ ਕੋਠੇ ਉੱਤੇ ਜਾ ਕੇ ਫਿਰ ਮੈਂ ਪੂਰੀ ਤਿਆਰੀ ਵੱਟ ਲਈ।
ਅੱਛਾ ਜੀ।
ਮੈਂ ਹਿਲਾ ਹਲੂ ਕੇ ਜੇ ਮੈਂ ਸੇਬੇ ਸੇਬੇ ਲੈ ਕੇ ਬੋਰੀਆਂ ਦੇ, ਉਹਨਾਂ ਨਾਲ ਮੈਂ ਛੱਜ ਬੰਨ੍ਹ ਲਏ ਜੀ।
ਵੀ ਛੱਜ ਨੂੰ ਤੁਸੀਂ ਫਰ ਬਣਾ ਲਿਆ ਆਪਦੇ, ਵੀ ਫਰ ਬਣ ਗਏ। ਅੱਛਾ ਜੀ।
ਸ਼ਾਇਦ ਉਹ ਹੋ ਸਕਦਾ ਉਦੋਂ ਕਿਸੇ ਸੀਰੀ ਪਾਲੀ ਨੂੰ ਮੈਂ ਕਹਿ ਤਾ ਹੋਵੇ ਵੀ ਯਾਰ ਮੇਰੇ ਇੱਥੇ ਤੂੰ ਸੇਬੇ ਪਾ ਕੇ ਗੰਢਾਂ ਮਾਰ ਦੇ, ਵੀ ਹੁਣ ਮੈਨੂੰ ਇਹ ਵੀ ਨਹੀਂ ਯਾਦ ਵੀ ਕਿਹਨੇ ਬਣਾਏ ਸੀ ਉਹ।
ਠੀਕ ਹੈ ਜੀ। ਠੀਕ ਹੈ ਜੀ।
ਅਤੇ ਪੂਰਾ ਉਹ ਛੱਤ 'ਤੇ ਜਾ ਕੇ ਜੀ ਮੈਂ ਪੂਰਾ ਹਿਲਾ ਹਲੂ ਕੇ ਬਾਹਾਂ ਦੇਖ ਲਈਆਂ ਵੀ ਓਕੇ ਆ ਕੰਮ, ਵੀ ਹੁਣ ਉਡਾਣ ਭਰੂੰਗਾ ਮੈਂ।
ਠੀਕ ਹੈ ਜੀ। ਅੱਛਾ ਜੀ।
ਅਤੇ ਉਦੋਂ ਮੇਰੇ ਪਿਛਲੇ ਪਾਸੇ ਆ ਕੇ ਗਿੱਚੀ 'ਚ ਵੱਜੀ ਚਪੇੜ ਇੱਕ ਮੇਰੇ ਮਾਤਾ ਜੀ ਨੇ, ਕਹਿੰਦੇ ਤੂੰ ਮਰਨਾ, ਤੂੰ ਸੱਟ ਖਾਣੀ ਆ, ਉਹ ਆ ਕੁੱਟ ਪਈ ਮੇਰੇ।
ਅੱਛਾ ਜੀ। ਠੀਕ ਹੈ ਜੀ।
ਇੰਨਾ ਕਿ ਜਨੂੰਨ ਸੀ ਮੇਰਾ ਬਚਪਨ ਦਾ ਜੀ। ਫਿਰ ਉਹ ਤੋਂ ਬਾਅਦ ਹੌਲੀ ਹੌਲੀ ਚਲੋ ਫਿਰ ਸਕੂਲ ਦੀ ਪੜ੍ਹਾਈ ਚੱਲ ਪਈ, ਫਿਰ ਮੈਂ ਹੋਸਟਲ 'ਚ ਪੜ੍ਹਨ ਲੱਗ ਗਿਆ। ਪੰਦਰਾਂ ਸਾਲ ਤਾਂ ਮੈਂ ਹੋਸਟਲ 'ਚ ਹੀ ਪੜ੍ਹਿਆ ਰਹਿ ਕੇ, ਕਨਵੈਂਟ ਸਕੂਲਾਂ 'ਚ ਪੜ੍ਹਿਆ ਮੈਂ, ਪੀ ਪੀ ਐਸ ਨਾਭੇ ਵੀ ਪੜ੍ਹਿਆ ਮੈਂ, ਡੀ ਏ we college Jalandhar ਮੈਂ ਪੜ੍ਹਿਆ, ਉੱਥੋਂ ਗ੍ਰੈਜੂਏਸ਼ਨ ਕੀਤੀ।
ਠੀਕ ਹੈ ਜੀ। ਠੀਕ ਹੈ ਜੀ।
ਫਿਰ ਬਾਅਦ 'ਚ ਮੈਂ ਪੋਸਟ ਗ੍ਰੈਜੂਏਸ਼ਨ ਕੀਤੀ ਕੰਪਿਊਟਰ ਐਪਲੀਕੇਸ਼ਨ ਦੇ ਵਿੱਚ।
ਠੀਕ ਹੈ ਜੀ।
ਫਿਰ ਐਕਚੁਅਲ ਜਿਹੜਾ ਇਹ ਸ਼ੌਕ ਦੁਬਾਰੇ ਜਿਹੜਾ ਮੇਰਾ ਸ਼ੁਰੂ ਹੋਇਆ ਦੋ ਹਜ਼ਾਰ ਸੱਤ ਦੇ ਵਿੱਚ ਇੰਗਲੈਂਡ, ਸਾਡੇ ਉੱਥੇ ਚਾਚਾ ਜੀ ਨੇ ਸਰਦਾਰ ਅਮਰਜੀਤ ਸਿੰਘ ਜੀ, ਅਤੇ ਉਹਨਾਂ ਦੀ ਬੇਟੀ ਦੀ ਸ਼ਾਦੀ ਸੀਗੀ, ਉੱਥੇ ਉਹਨਾਂ ਨੇ ਸਾਨੂੰ ਇਨਵਾਈਟ ਕੀਤਾ, ਸਾਡਾ ਵੀਜ਼ਾ ਲੱਗ ਗਿਆ, ਮੈਂ ਅਤੇ ਮੇਰੀ ਵਾਈਫ।
ਠੀਕ ਹੈ ਜੀ। ਠੀਕ ਠੀਕ ਹੈ ਜੀ।
ਤਾਂ ਉੱਥੇ ਜਦੋਂ ਅਸੀਂ ਗਏ ਤਾਂ ਉੱਥੇ ਸਾਨੂੰ ਉਹਨਾਂ ਨੇ ਦੱਸਿਆ ਵੀ ਇੱਥੇ ਇਸ ਤਰ੍ਹਾਂ ਜਿਹੜੇ ਗੋਰੇ ਲੋਕ ਹੈ ਉਹ ਏਅਰ ਸ਼ੋਅ ਕਰਦੇ ਆ, ਇੱਥੇ ਨਿੱਕੇ ਨਿੱਕੇ ਜਹਾਜ਼ ਉੱਡਦੇ ਆ।
ਅੱਛਾ ਜੀ। ਅੱਛਾ ਜੀ।
ਤਾਂ ਫਿਰ ਦੂਰੋਂ ਇੱਕ ਜਾਂਦਾ ਉਹਨਾਂ ਨੇ ਰੋਡ 'ਤੇ ਜਾਂਦਿਆਂ ਨੇ ਦਿਖਾਇਆ ਸਾਨੂੰ, ਕਹਿੰਦੇ ਵੀ ਉਹ ਦੇਖੋ ਗਰਾਊਂਡ ਦੇ ਵਿੱਚ ਉਹ ਫਲਾਈਂਗ ਹੋ ਰਹੀ ਹੈ।
ਠੀਕ ਹੈ ਜੀ।
ਤਾਂ ਫਿਰ ਉਹ ਦੁਬਾਰਾ ਜਿਹੜਾ ਸੀ ਸਾਰਾ ਨਾ ਜੀ, ਉਹ ਜਿਹੜਾ ਪਿਛਲਾ ਸੁਪਨਾ ਉਹ ਰੀਕਾਲ ਹੋ ਗਿਆ ਵੀ ਯਾਰ ਵੀ ਇਹ ਚੀਜ਼ਾਂ ਇੱਦਾਂ ਦੀਆਂ ਮਿਲਦੀਆਂ, ਕਿਉਂਕਿ ਧਿਆਨ ਇਨ ਬਿਟਵੀਨ ਬਚਪਨ ਤੋਂ ਲੈ ਕੇ ਇਸ ਉਮਰ ਤੱਕ ਦੋ ਹਜ਼ਾਰ ਸੱਤ ਤੱਕ ਧਿਆਨ ਨਹੀਂ ਗਿਆ ਇਹ ਹੌਬੀ ਵਾਲੇ ਪਾਸੇ ਮੇਰਾ।
ਠੀਕ ਹੈ ਜੀ। ਠੀਕ ਹੈ ਜੀ।
ਫਿਰ ਦੋ ਹਜ਼ਾਰ ਸੱਤ 'ਚ ਜਦੋਂ ਮੈਂ ਜਹਾਜ਼ 'ਚ ਬਹਿਣ ਦਾ ਮੈਨੂੰ ਮੌਕਾ ਮਿਲਿਆ, ਫਿਰ ਉਹ ਅੰਦਰਲਾ ਕੀੜਾ ਜਿਹੜਾ ਦੁਬਾਰੇ ਜਾਗ ਪਿਆ।
ਠੀਕ ਹੈ ਜੀ।
ਸਾਰੇ ਰਾਤ ਜਹਾਜ਼ ਦੇ ਜਿਹੜੀ ਵਿੰਗ ਦੇ ਉੱਤੇ ਬਿਲਕੁਲ ਸੀਟ ਆ ਗਈ ਮੇਰੀ, ਪੂਰਾ ਜਹਾਜ਼ ਦਾ ਖੰਭ ਜਿਹਾ ਮੈਨੂੰ ਸਾਰਾ ਦਿਖਾਈ ਦਿੰਦਾ ਰਿਹਾ।
ਠੀਕ ਹੈ ਜੀ। ਠੀਕ ਹੈ ਜੀ।
ਫਿਰ ਉਹ ਜਿਹੜੇ ਕੰਟਰੋਲ ਐਲ ਦੇ ਐਲਰੋਨਸ ਅਤੇ ਮੂਵਮੈਂਟ, ਹੁਣ ਹੁਣ ਤਾਂ ਉਹਨੂੰ ਮੈਂ ਐਲਰੋਨ ਕਹਿ ਰਿਹਾ, ਉਹ ਤਾਂ ਮੈਂ ਉਹਨੂੰ ਫੱਟੇ ਜਿਹੇ ਕਹਿੰਦਾ ਸੀ ਮੈਂ।
ਮੂ ਮੂਵਮੈਂਟ, ਹਾਂ, ਠੀਕ ਹੈ, ਠੀਕ ਹੈ ਜੀ। ਐਲਰਾ ਆਹ ਸਾਨੂੰ ਹਜੇ ਤਾਂ ਸਾਨੂੰ ਵੀ ਫੱਟੇ ਲੱਗਦੇ ਸੀ ਜੀ।
ਹਾਂ, ਮੈਂ ਕਿਹਾ ਫੱਟੇ ਜਿਹੇ ਬੜੇ ਉੱਪਰ ਥੱਲੇ ਹਿੱਲੀ ਜਾਂਦੇ ਇਹਦੇ ਵੀ, ਇਹ ਕਿਉਂ ਹਿੱਲੀ ਜਾਂਦੇ ਵਾਰੀ ਵਾਰੀ।
ਹਾਂਜੀ ਹਾਂਜੀ।
ਫਿਰ ਜਦੋਂ ਟਰਬੂਲੈਂਸ ਆਉਂਦੀ ਹੈ ਤਾਂ ਜਹਾਜ਼ ਦਾ ਜਿਹੜਾ ਵਿੰਗ ਹੁੰਦਾ ਉਹ 'ਚ ਵਿੰਗ ਫਲਕਸ ਕਿਹਾ ਜਾਂਦਾ ਉਹਨੂੰ।
ਠੀਕ ਹੈ ਜੀ।
ਜਹਾਜ਼ ਦਾ ਵਿੰਗ ਉੱਪਰ ਨੂੰ ਐਂ ਚੱਕਿਆ ਜਾਂਦਾ, ਤਣਿਆ ਜਾਂਦਾ, ਐਂ ਉੱਪਰ ਐਂ ਉੱਪਰ ਚੱਕੇ ਜਾਂਦੇ ਆ।
ਹਾਂਜੀ ਹਾਂਜੀ ਹਾਂਜੀ।
ਫਿਰ ਜਦੋਂ ਕਿਤੇ ਟਰਬੂਲੈਂਸ ਆਉਂਦੀ ਹੈ ਤਾਂ ਉੱਤੋਂ ਉਹ ਲਚਕ ਵੀ ਦਿੰਦਾ, ਉਹ ਵਿੰਗ ਟਿੱਪ ਲਚਕ ਦਿੰਦੀ ਹੈ, ਉਹਨੂੰ ਵਿੰਗ ਫਲਕਸ ਕਹਿੰਦੇ ਆ।
ਅੱਛਾ ਜੀ। ਅੱਛਾ ਜੀ।
ਉਹ ਕਈ ਵਾਰ ਵੱਡੇ ਜਹਾਜ਼ਾਂ ਦੀ ਪੰਦਰਾਂ ਪੰਦਰਾਂ ਫੁੱਟ ਵੀ ਵਿੰਗ ਫਲਕਸ ਲੈ ਜਾਂਦਾ।
ਅੱਛਾ ਜੀ।
ਹਾਂ, ਅਣਜਾਣ ਬੰਦੇ ਨੂੰ ਡਰ ਲੱਗਦਾ ਵੀ ਯਾਰ ਇਹ ਟੁੱਟੂਗਾ।
ਠੀਕ ਹੈ ਜੀ।
ਤਾਂ ਉਹ ਮੈਂ ਦੇਖਦਾ ਗਿਆ ਸਾਰੇ ਰਾਹ।
ਅੱਛਾ ਜੀ।
ਅਤੇ ਮੁੱਕਦੀ ਗੱਲ ਜੀ, ਉੱਥੋਂ ਜੀ ਛੋਟੇ ਦੋ ਮਾਡਲ ਮੈਂ ਲਿਆਇਆ ਲੱਭ ਕੇ ਇੱਥੇ, ਫਿਰ ਉਹਨਾਂ ਦੀ ਫਲਾਈਂਗ ਸਿੱਖੀ ਮੈਂ।
ਠੀਕ ਹੈ ਜੀ। ਠੀਕ ਹੈ ਜੀ।
ਇੱਕ ਤਾਂ ਤੋੜ ਹੀ ਲਿਆ ਉਹਨਾਂ 'ਚ ਮੈਂ, ਇੱਕ ਮੈਂ ਇੰਨਾ ਕੁ ਫਿਰ ਟ੍ਰੇਨਡ ਹੋ ਗਿਆ ਕਮਰੇ ਦੇ ਅੰਦਰ ਅੰਦਰ ਵੀ ਉਹਨੂੰ ਮੈਂ ਉਡਾ ਦਿੰਦਾ ਸੀ, ਛੋਟਾ ਜਿਹਾ ਜਹਾਜ਼ ਸੀਗਾ।
ਠੀਕ ਹੈ ਜੀ। ਅੱਛਾ ਜੀ। ਠੀਕ ਹੈ ਜੀ।
ਫਿਰ ਇੰਟਰਨੈਟ 'ਤੇ ਮੈਂ ਭਾਲ ਸ਼ੁਰੂ ਕਰਤੀ ਇਹਦੀ ਵੀ ਇੰਡੀਆ 'ਚੋਂ ਕਿੱਥੋਂ ਲੱਭ ਗਏ ਆਪਾਂ ਇਹਨੂੰ।
ਠੀਕ ਹੈ ਜੀ। ਠੀਕ ਹੈ ਜੀ।
ਚਲੋ ਜੀ, ਇੰਡੀਆ 'ਚ ਵੀ ਮੈਨੂੰ ਇੱਕ ਦੋ ਜਗ੍ਹਾ ਤੋਂ ਲੱਭ ਗਏ, ਥੋੜ੍ਹੇ ਉਦੋਂ ਵੱਡੇ ਲੱਭ ਗਏ।
ਫਿਰ ਹੌਲੀ ਹੌਲੀ ਜੀ ਹੌਲੀ ਹੌਲੀ ਹੋਰ ਥੋੜ੍ਹੇ ਜਿਹੇ ਵੱਡੇ ਮੈਂ ਹਾਂਗਕਾਂਗ ਤੋਂ ਕੁਛ ਜਹਾਜ਼ ਮੰਗਾਏ, ਕਿੱਟਾਂ ਮੰਗਾਈਆਂ, ਗਲਾਈਡਰ ਮੰਗਾਏ।
ਠੀਕ ਹੈ, ਠੀਕ ਹੈ ਜੀ।
ਫਿਰ ਪ੍ਰੋਪਰ ਜਿਹੜੀ ਉਹਨਾਂ ਦੀ ਫਲਾਈਂਗ ਸੀ, ਉਹਨਾਂ ਦੀ ਉਡਾਨ ਸੀ, ਉਹਨੂੰ ਟੇਕ ਆਫ the, landing ਦੀ ਪੂਰੀ ਮੇਰੀ ਪ੍ਰੈਕਟਿਸ ਹੋ ਗਈ।
ਠੀਕ ਹੈ ਜੀ।
ਫਿਰ ਮੇਰੇ ਕੋਲੇ ਸਭ ਤੋਂ ਪਹਿਲਾਂ ਚੰਡੀਗੜ੍ਹ ਯੂਨੀਵਰਸਿਟੀ ਤੋਂ, ਚੰਡੀਗੜ੍ਹ ਯੂਨੀਵਰਸਿਟੀ ਤੋਂ ਨਹੀਂ, ਇੱਥੋਂ ਆਏ ਸੀ ਆਪਣੇ ਤੋਂ ਜੀ ਐਨ ਏ ਤੋਂ।
ਅੱਛਾ ਜੀ।
ਜੀ ਐਨ ਏ ਤੋਂ ਬੱਚੇ ਆਏ, ਕੋਈ ਸਾਡੇ ਰਿਸ਼ਤੇਦਾਰ ਸੀ ਬੱਚਾ, ਉਹਨਾਂ ਦੇ ਨਾਲ ਇੱਕ ਬੇਟਾ।
ਅੱਛਾ ਜੀ।
ਉਹ ਉਹਨਾਂ ਨੂੰ ਪਤਾ ਸੀ ਵੀ ਇਹ ਕਰਕੇ ਮੈਂ ਜਹਾਜ਼ ਉਡਾਉਣਾ। ਉਹ ਕਹਿੰਦੇ ਸਾਡਾ ਪ੍ਰੋਜੈਕਟ ਹੈ ਮਕੈਨੀਕਲ ਇੰਜੀਨੀਅਰਿੰਗ ਦਾ ਵੀ ਅਸੀਂ ਜਹਾਜ਼ ਤਿਆਰ ਕਰਨਾ।
ਅੱਛਾ ਜੀ। ਠੀਕ ਹੈ ਜੀ।
ਅਤੇ ਮੈਂ ਕਿਹਾ ਯਾਰ ਵੀ ਉਡਾ ਤਾਂ ਮੈਂ ਲੈਂਦਾ, ਮੈਂ ਬਣਾਇਆ ਨਹੀਂ ਕਦੇ ਹੈਗਾ, ਵੀ ਆਪਾਂ ਟਰਾਈ ਕਰ ਲੈਂਦੇ ਹਾਂ।
ਠੀਕ ਹੈ ਜੀ। ਠੀਕ ਹੈ ਜੀ।
ਫਿਰ ਇੱਕ ਛੋਟਾ ਜਹਾਜ਼ ਅਸੀਂ ਥਰਮੋਕੋਲ ਹੀ ਘਰੇ ਹੀ ਮੇਰੇ ਪਈ ਸੀ ਥਰਮੋਕੋਲ, ਕੋਈ ਪੈਕਿੰਗ ਦੀ ਕੋਈ ਕੱਢੀ ਹੋਈ, ਸ਼ਾਇਦ ਵਾਸ਼ਿੰਗ ਮਸ਼ੀਨ ਦੀ ਕਿ ਫਰਿੱਜ ਦਾ ਉਹ ਪਿਆ ਸੀ ਗੱਤਾ ਜਿਹਾ, ਉਹਦੇ ਵਿੱਚ ਪਈ ਸੀ।
ਹਾਂਜੀ। ਠੀਕ ਹੈ, ਠੀਕ, ਹਾਂਜੀ ਬਿਲਕੁਲ।
ਉਹ ਕੱਢ ਕੇ ਉਹਨੂੰ ਘਸਾ ਘਸੂ ਕੇ ਰਗੜ ਕੇ ਮੈਂ ਜੋੜ ਜੋੜ ਕੇ ਉਹਦਾ ਬਣਾ ਲਿਆ ਜੀ, ਅਤੇ ਉਹ ਪਹਿਲੀ ਵਾਰ ਹੀ ਵਧੀਆ ਉੱਡ ਪਿਆ।
ਅੱਛਾ ਜੀ।
ਹਾਂਜੀ, ਛੋਟਾ ਜਹਾਜ਼ ਬਣਾਇਆ ਸੀ ਬਸ। ਫਿਰ ਉਹ ਤੋਂ ਬਾਅਦ ਹੌਲੀ ਹੌਲੀ ਮਨ ਨੂੰ ਇਹ ਆਇਆ ਵੀ ਯਾਰ ਇਹ ਆਪਾਂ ਪੈਸੇ ਕਿਉਂ ਲਾਉਣੇ, ਆਪਾਂ ਮੁੱਲ ਦੇ ਕਿਉਂ ਖਰੀਦਦੇ ਹਾਂ, ਆਪਾਂ ਆਪ ਹੀ ਬਣਾਉਣ ਲੱਗ ਜਾਈਏ, ਵੀ ਸ਼ੌਂਕ ਪੂਰਾ ਕਰ ਹੋ ਜੂ, ਨਾਲੇ ਨਾਲੇ ਆਪਾਂ ਆਪ ਕ੍ਰੀਏਟੀਵਿਟੀ ਹੋ ਜੂਗੀ।
ਠੀਕ ਹੈ, ਆਪ ਬਣਾਉਣੇ ਆ। ਠੀਕ ਹੈ ਜੀ।
ਫਿਰ ਮੈਂ ਆਪ ਜੀ ਹੌਲੀ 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 ਬਣਾਉਣੇ ਸ਼ੁਰੂ ਕਰਤੇ। ਫਿਰ ਬਣਾਉਣ ਤੋਂ ਅੱਗੇ ਦਿਮਾਗ 'ਚ ਇਹ ਆ ਗਈ ਵੀ ਆਪਾਂ ਅਸਲ ਜਹਾਜ਼ ਦੀ ਕਾਪੀ ਬਣਾਈਏ।
ਠੀਕ ਹੈ ਜੀ।
ਅਸਲ ਜਹਾਜ਼ਾਂ ਦੀਆਂ ਕਾਪੀਆਂ ਫਿਰ ਮੈਂ ਬਣਾਉਣੀਆਂ ਸ਼ੁਰੂ ਕਰਤੀਆਂ। ਜਿਵੇਂ ਉਹ 'ਚ ਹੁਣ ਇਸ ਟਾਈਮ ਮੈਂ ਸੁਖੋਈ ਜਿਹੜਾ ਫਾਈਟਰ ਹੈ ਜੀ, ਐਫ ਸਿਕਸਟੀਨ ਹੈ, ਜੇ ਸੈਵਨਟੀਨ ਹੈ, ਜੇ ਟਵੰਟੀ ਹੈ, ਇਹਨਾਂ ਤਕਰੀਬਨ ਚਾਰ ਪੰਜ ਫਾਈਟਰ ਜਹਾਜ਼ਾਂ ਦੀ ਮੈਂ ਐਗਜ਼ੈਕਟ ਕਾਪੀਆਂ ਬਣਾਈਆਂ ਜਿਹੜੀਆਂ ਵਰਕਿੰਗ ਹੈ, ਜਿਹੜੇ ਉੱਡਦੇ ਆ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਫਿਰ ਸੀ ਵਨ ਥਰਟੀ ਹਰਕੁਲੀਸ, ਫਿਰ ਇਹ 'ਚ ਆਪਣਾ ਆ ਗਿਆ ਜੀ ਬੋਇੰਗ ਆ ਗਿਆ, ਐਂਟੋਨੋਵ ਟੂ ਟੂ ਫਾਈਵ ਆ ਗਿਆ, ਅਤੇ ਹੋਰ ਵੀ ਕਈ ਤਰ੍ਹਾਂ ਦੇ ਮੇਰੇ ਕੋਲ ਮੈਨੂੰ ਯਾਦ ਵੀ ਨਹੀਂ ਹੈਗੇ।
ਠੀਕ ਹੈ ਜੀ। ਠੀਕ ਹੈ ਜੀ।
ਇੱਕ ਉਹਦੀ ਮੇਰੇ ਬੇਟੇ ਦਾ ਪ੍ਰੋਜੈਕਟ ਸੀਗਾ ਬੀ ਟੂ ਬੰਬਰ ਦਾ।
ਠੀਕ ਹੈ ਜੀ।
ਬੀ ਟੂ ਬੰਬਰ ਜਿਹੜਾ ਸਟੈਲਥ ਫਾਈਟਰ ਹੈ ਅਮਰੀਕਨ, ਜਿਹਨੂੰ ਰਡਾਰ ਵੀ ਨਹੀਂ ਫੜਦਾ, ਉਹ ਵੀ ਅਸੀਂ ਸਕੇਲ ਕਰਕੇ ਜਹਾਜ਼ ਇੱਕ ਛੋਟਾ ਤਿਆਰ ਕਰਕੇ ਉਹਨੂੰ ਉਡਾ ਲਿਆ ਸੀ।
ਅੱਛਾ ਜੀ। ਅੱਛਾ ਜੀ। ਵੈਰੀ ਗੁੱਡ ਜੀ।
ਉਹ ਪੌੜੀ ਚੜ੍ਹਦੇ ਚੜ੍ਹਦੇ ਆਪਾਂ ਜਾਣੀ ਸਕੇਲਿੰਗ ਕਰਨ ਲੱਗੇ, ਫਿਰ ਰਿਕਾਰਡ ਬਣ ਗਏ ਜੀ।
ਠੀਕ ਹੈ ਜੀ।
ਤਿੰਨ ਰਿਕਾਰਡ ਇੰਡੀਆ ਲੈਵਲ ਦੇ ਹੋ ਗਏ। ਇੰਡੀਆ ਬੁੱਕ ਆਫ ਰਿਕਾਰਡ ਦੇ ਵਿੱਚ ਆਪਣਾ ਲਾਰਜੈਸਟ ਹੈਂਡਮੇਡ ਏਅਰਕ੍ਰਾਫਟ ਜਿਹੜੀ ਇੰਡੀਆ ਬੁੱਕ ਆਫ ਰਿਕਾਰਡ 'ਚ ਆਪਣੇ ਦਰਜ ਹੈ ਜੀ ਬਾਈ ਨੇਮ।
ਵੈਰੀ ਗੁੱਡ ਜੀ। ਠੀਕ ਹੈ ਜੀ।
ਇੱਕ ਏਸ਼ੀਆ ਬੁੱਕ ਆਫ ਰਿਕਾਰਡ 'ਚ ਰਿਕਾਰਡ ਦਰਜ ਹੈ, ਹਾਲੇ ਤੱਕ ਉਹ ਰਿਕਾਰਡ ਕਿਸੇ ਨੇ ਬ੍ਰੇਕ ਨਹੀਂ ਕੀਤਾ ਆਪਣਾ।
ਠੀਕ ਹੈ ਜੀ। ਵੈਰੀ ਗੁੱਡ ਜੀ।
ਹਾਂਜੀ, largest handmade aircraft in Asia book of record ਤੁਸੀਂ ਪਾਓਗੇ ਤਾਂ ਮੇਰਾ ਬਾਈ ਨੇਮ ਉੱਥੇ ਰਿਕਾਰਡ ਆ ਜਾਊਗਾ।
ਠੀਕ ਹੈ ਜੀ। ਠੀਕ ਹੈ ਜੀ।
ਅਤੇ ਇਸ ਤਰ੍ਹਾਂ ਜੀ ਸਫ਼ਰ ਆ ਜਿਹੜਾ ਹੈ ਹਾਲੇ ਤਾਈਂ ਜਾਰੀ ਹੈ।
ਨਹੀਂ ਨਹੀਂ।
ਇਹ ਇਹ ਸਫ਼ਰ ਅੱਗੇ ਹੋਰ ਵੀ, ਕਿਉਂਕਿ ਜਦੋਂ ਮੈਨੂੰ ਫ੍ਰੀ ਟਾਈਮ ਮਿਲਦਾ ਅਤੇ ਅਸੀਂ ਕਿਤੇ ਤਾਸ਼ ਨਹੀਂ ਖੇਡਦੇ ਜੀ, ਅਸੀਂ ਕਿਤੇ ਫਿਲਮ ਨਹੀਂ ਵੇਖਣ ਜਾਂਦੇ, ਕਿਤੇ ਕੀ ਕਹਿਣਾ ਕਿ ਬਾਹਲੀ ਚੰਗੀ ਫਿਲਮ ਲੱਗ ਗਈ, ਕੋਈ ਫਿਲਮ ਦੇਖਣ ਚੱਲੇ ਅੱਗੇ।
ਠੀਕ ਹੈ। ਠੀਕ ਹੈ ਜੀ।
ਆਪਾਂ ਸੱਥ 'ਚ ਨਹੀਂ ਜਾ ਕੇ ਕਿਤੇ ਪਿੰਡ 'ਚ ਖੜ੍ਹਨਾ।
ਠੀਕ ਹੈ ਜੀ।
ਠੀਕ ਹੈ ਜੀ, ਆਮ ਲੋਕ ਹੁੰਦੇ ਵਿਹਲੇ ਹੁੰਦੇ, ਜਾ ਕੇ ਤਾਸ਼ ਕੁੱਟਣ ਲੱਗ ਜਾਂਦੇ ਆ।
ਠੀਕ ਹੈ ਜੀ।
ਉਹ ਨਾ ਸਾਡੇ ਦਾਦਿਆਂ ਪੜਦਾਦਿਆਂ ਨੇ ਇਹ ਕੰਮ ਕੀਤਾ ਕਿਤੇ, ਅਤੇ ਨਾ ਹੀ ਅਸੀਂ ਕੀਤਾ, ਨਾ ਹੀ ਸਾਡੇ ਬੱਚੇ ਇਹ ਕਰਦੇ ਆ।
ਠੀਕ ਹੈ ਜੀ। ਠੀਕ ਹੈ ਜੀ।
ਕੋਈ ਅਸੀਂ ਬਾਹਲਾ ਕੁੱਤੇ ਬਿੱਲਿਆਂ ਦਾ ਸ਼ੌਂਕ ਨਹੀਂ ਸਾਨੂੰ ਵੀ ਅਸੀਂ ਕੋਈ ਬਾਹਲੇ ਕੋਈ ਕੁੱਤੇ ਬਿੱਲੇ ਰੱਖੇ ਹੋਣ।
ਠੀਕ ਹੈ ਜੀ।
ਅਤੇ ਦਾਦਾ ਜੀ ਦੇ ਟਾਈਮ ਘੋੜੇ ਘੋੜੀਆਂ ਵਗੈਰਾ ਰੱਖਦੇ ਹੁੰਦੇ ਸੀਗੇ।
ਠੀਕ ਹੈ ਜੀ।
ਉਹ ਤੋਂ ਬਾਅਦ ਇਹ ਵੀ ਕੋਈ ਸ਼ੌਂਕ ਨਹੀਂ ਰਿਹਾ ਜਾਨਵਰਾਂ ਵਾਲਾ ਸਾਡਾ। ਸਾਡਾ ਇਹੀ ਸ਼ੌਂਕ ਹੈ, ਹਾਂ, ਮਕੈਨੀਕਲ ਸ਼ੌਂਕ ਆ ਜੀ ਸਾਡਾ।
ਠੀਕ ਹੈ ਜੀ। ਮਸ਼ੀਨਾਂ ਨਾਲ ਪਿਆਰ ਹੈ।
ਤੁਹਾਨੂੰ ਖੇਤੀਬਾੜੀ ਦੇ ਵੀ ਦਿਖਾਵਾਂਗੇ ਸੰਦ ਆਪਣੇ, ਟਰੈਕਟਰ ਵਗੈਰਾ ਜਿਹੜੇ, ਉਹ ਵੀ ਯੂਨੀਕ ਆ ਸਾਰੇ ਮੇਰੇ ਕੋਲ।
ਠੀਕ ਹੈ ਜੀ।
ਹਾਂਜੀ,
ਤੇ ਸਰ, ਜ਼ਿੰਦਗੀ 'ਚ ਕਦੇ ਜਿਵੇਂ ਨਾ ਮੈਂ ਕਹਿ ਮੈਂ ਹੁਣ ਤੁਹਾਡੀਆਂ ਗੱਲਾਂ ਸੁਣਦੀ ਸੁਣਦੀ ਐਂ ਸੋਚ ਰਹੀ ਸੀ ਵੀ ਆਮ ਲੋਕ ਦਾ ਤਾਂ ਜਹਾਜ਼ ਵਿੱਚ ਬਹਿਣ ਦਾ ਸੁਪਨਾ ਵੀ ਕਈਆਂ ਦਾ ਪੂਰਾ ਨਹੀਂ ਹੁੰਦਾ,
ਬਿਲਕੁਲ
ਜੀ ਜੀ।
ਔਰ ਤੁਸੀਂ ਬਣਾ ਰਹੇ ਹੋ। ਕਦੇ ਕੋਈ ਇਹੋ ਜਿਹਾ ਟਾਈਮ ਆਇਆ ਜਦ ਤੁਹਾਨੂੰ ਲੱਗਿਆ ਹੋਵੇ ਨਹੀਂ ਜਹਾਜ਼ ਔਰ ਮੈਂ ਇੱਕ ਪਿੰਡ ਤੋਂ ਬਿਲੋਂਗ ਕਰਦਾ ਏ, ਆਏਂ ਕਿਵੇਂ ਬਣ ਜੂਗਾ ਮੇਰੇ ਕੋਲੋਂ? ਕਦੇ ਕੋਈ ਚੀਜ਼ ਆਈ ਹੈ ਕਦੇ ਇਹੋ ਜਿਹੀ?
ਇਹ ਪਹਿਲਾਂ ਸੀਗਾ ਜੀ, ਇਹ ਸਟਾਰਟਿੰਗ ਦੇ ਵਿੱਚ ਤਾਂ ਜਦੋਂ ਐਕਚੁਅਲੀ ਵੈਸੇ ਤਾਂ ਸਲੋਲੀ ਹੁੰਦਾ ਜੀ, ਕੋਈ ਵੀ ਚੀਜ਼ ਦੀ ਜਿਹੜੀ ਤਰੱਕੀ ਹੈ ਨਾ, ਉਹ ਬਹੁਤ ਸਲੋ ਹੁੰਦੀ
ਬਿਲਕੁਲ
ਹਾਂਜੀ, ਬਿਲਕੁਲ ਬਿਲਕੁਲ, ਹਾਂਜੀ।
ਹੈ। ਤੁਹਾਨੂੰ ਉਹ 'ਚ ਪਤਾ ਹੀ ਨਹੀਂ ਚੱਲਦਾ ਵੀ ਤੁਸੀਂ ਚਾਹੇ ਤਰੱਕੀ ਵੱਲ ਜਾ ਰਹੇ ਹਾਂ ਆਪਾਂ, ਚਾਹੇ ਆਪਾਂ ਦੇਖੋ ਮਾਫ ਕਰਨਾ ਆਪਾਂ ਬਰਬਾਦੀ ਵੱਲ ਜਾ ਰਹੇ ਹਾਂ, ਆਪਾਂ ਨੂੰ ਪਤਾ ਨਹੀਂ ਲੱਗਦਾ।
ਹਾਂ, ਬਿਲਕੁਲ ਬਿਲਕੁਲ, ਨਹੀਂ ਪਤਾ ਲੱਗਦਾ।
ਸਹੀ ਹੈ ਜੀ।
ਹਾਂਜੀ, ਇਹ ਸਲੋਲੀ ਜਿਵੇਂ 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 ਆਪਾਂ ਹੌਲੀ ਹੌਲੀ ਤਰੱਕੀ ਕਰੀ ਜਾਂਦੇ ਹਾਂ। ਪਰ ਜਦੋਂ ਮੈਂ ਪਹਿਲਾ ਜਹਾਜ਼ ਬਣਾਇਆ ਜਾਂ ਉਦੋਂ ਮੈਨੂੰ ਲੱਗਦਾ ਸੀ ਵੀ ਇਹ ਵੀ ਸ਼ਾਇਦ ਉੱਡਣਾ ਨਹੀਂ ਹੈ।
ਹਾਂਜੀ।
ਅੱਛਾ ਜੀ।
ਹਾਂ, ਵੀ ਯਾਰ ਇਹ ਕਿਵੇਂ ਉੱਡ ਪਊਗਾ, ਕਿਉਂਕਿ ਪਹਿਲਾਂ ਮੇਰੇ ਟੁੱਟ ਟੁੱਟ ਜਾਂਦੇ ਸੀ, ਡੈਮੇਜ ਹੋ ਜਾਂਦੇ ਸੀ, ਮੁੱਲ ਦੇ ਮੈਂ ਜਹਾਜ਼ ਮੰਗਵਾਉਂਦਾ ਸੀ।
ਠੀਕ ਹੈ ਜੀ।
ਕਈ ਵਾਰੀ ਉਹ ਜੋੜ ਕੇ ਜੋ ਉਡਾਉਣੇ, ਉਹ ਗਲਤ ਜੁੜ ਜਾਣਾ, ਨਾ ਵੀ ਉੱਡਣਾ।
ਠੀਕ ਹੈ ਜੀ।
ਲੱਗਦਾ ਸੀ ਪਹਿਲਾਂ ਵੀ ਆਪਾਂ ਤਾਂ ਵੀ ਆਪਣੇ ਕੋਲ ਨੌਲੇਜ ਹੈ ਨਹੀਂ, ਆਪਣੇ ਕੋਲ ਜਾਣਕਾਰੀ ਹੈ ਨਹੀਂ ਵੀ ਇਹ ਕਿਵੇਂ ਹੋਊਗਾ। ਫਿਰ ਮੈਂ ਗੂਗਲ 'ਤੇ ਬਹੁਤ ਪੜ੍ਹਿਆ ਜੀ, ਮੈਂ YouTube 'ਤੇ ਗੂਗਲ 'ਤੇ ਮੈਂ ਬਹੁਤ ਸਿੱਖਿਆ ਇਹਦੇ ਬਾਰੇ।
ਅੱਛਾ ਜੀ। ਅੱਛਾ ਜੀ।
ਕੋਈ ਵੀ ਚੀਜ਼ ਸਮਝ ਨਹੀਂ ਆਉਂਦੀ, ਹੁਣ ਵੀ ਮੈਂ ਗੂਗਲ ਕਰਦੇ ਹਾਂ ਆਪਾਂ, ਗੂਗਲ ਭੰਡਾਰ ਹੈ ਜੀ। ਅੱਜ ਕੱਲ੍ਹ ਦੇ ਬੱਚੇ ਇਹ ਚੀਜ਼ ਸੋਚਦੇ ਹੀ ਨਹੀਂ ਗੇ ਵੀ ਤੁਹਾਨੂੰ ਨਹੀਂ ਕੋਈ ਗੱਲ ਸਮਝ ਆ ਰਹੀ। ਆਪਣੇ ਵੇਲੇ ਤਾਂ ਡਿਕਸ਼ਨਰੀਆਂ ਹੁੰਦੀਆਂ ਸੀ,
ਹਾਂਜੀ ਹਾਂਜੀ।
ਬਿਲਕੁਲ ਬਿਲਕੁਲ।
ਔਰ ਡਿਕਸ਼ਨਰੀ ਦੇ ਵਿੱਚੋਂ ਵੀ ਵਰਡ ਭਾਲਣਾ ਇਟਸੈਲਫ ਇੱਕ ਚੈਲੰਜ ਚੈਲੰਜ ਹੁੰਦਾ ਸੀ, ਵੱਡਾ ਕੰਮ
ਵੱਡਾ ਵੱਡਾ ਕੰਮ ਸੀ।
ਬਹੁਤ ਵੱਡਾ ਕੰਮ ਲੱਗਦਾ, ਹਾਂਜੀ।
ਹੁੰਦਾ ਸੀ, ਅੱਧਾ ਘੰਟਾ ਲੱਗ ਜਾਂਦਾ ਸੀ। ਹੁਣ ਕੀ ਆ, ਤੁਸੀਂ ਗੂਗਲ ਨੂੰ ਤਾਂ ਹੁਣ ਤਾਂ ਲਿਖਣ ਦੀ ਵੀ ਲੋੜ ਨਹੀਂ, ਗੂਗਲ ਨੂੰ ਬੋਲ ਕੇ ਦੱਸ ਦਿਓ, ਤੁਹਾਨੂੰ ਗੂਗਲ ਸਾਰੀ ਜਾਣਕਾਰੀ ਕੱਢ ਦਿੰਦੀ ਹੈ।
ਸਹੀ ਹੈ ਜੀ।
ਫਿਰ ਮੈਂ ਗੂਗਲ ਤੋਂ ਬਹੁਤ ਸਿੱਖਿਆ ਜੀ, ਇਹਦੀ ਫਲਾਈਂਗ ਥਿਊਰੀ, ਇਹਦਾ ਐਂਗਲ ਆਫ ਅਟੈਕ, ਇਹਦਾ ਵਿੰਗ ਡਿਜ਼ਾਈਨ, ਇਹ ਤਾਂ ਸਾਰੇ ਇਹਦੇ ਕਾਊਂਟਰ ਥਰਸਟ ਕੀ ਹੁੰਦੀ ਹੈ, ਪ੍ਰੋਪੈਲਰ ਦੀ ਸੈਟਿੰਗ ਕਿਵੇਂ ਹੋਣੀ ਹੈ, ਬੜਾ ਸਿੱਖਿਆ ਮੈਂ ਇਹ 'ਚ। ਅਤੇ ਫਿਰ ਤਾਂ ਹੁਣ ਤਾਂ ਹੀ ਚਲੋ ਕੌਨਫੀਡੈਂਸ ਹੋ ਗਿਆ, ਹੁਣ ਉਹ ਚੀਜ਼ ਮਹਿਸੂਸ ਨਹੀਂ ਹੋ ਰਹੀ।
ਹਮ,
ਹੁਣ ਤਾਂ ਇਹ ਮਾਣ ਮਹਿਸੂਸ ਹੋ ਰਿਹਾ ਵੀ ਆਪ ਪਿੰਡ 'ਚ ਰਹਿੰਦੇ ਹੋਏ ਵੀ ਆਪਾਂ ਐਡਾ ਵੱਡਾ ਆਪਾਂ ਪ੍ਰੋਜੈਕਟ ਕਰ ਰਹੇ ਹਾਂ, ਔਰ ਦੂਰ ਤੱਕ ਲੋਕ ਬਹੁਤ ਸਾਰੇ ਆਫੀਸਰਸ ਹੋ ਗਏ, ਆਰਮੀ ਆਫੀਸਰ ਹੋ ਗਏ, ਏਅਰ ਫੋਰਸ ਦੇ ਆਫੀਸਰ ਹੋ ਗਏ, ਪੁਲਿਸ ਦੇ ਆਫੀਸਰ ਹੋ ਗਏ, ਇਸ ਹੌਬੀ ਕਰਕੇ ਮੈਨੂੰ ਜਾਣਦੇ ਆ ਜੀ।
ਹਾਂਜੀ।
ਮੇਰਾ ਜਿਹੜਾ ਨਾਂ ਹੈ, ਸ਼ਾਇਦ ਮੇਰਾ ਨਾਂ ਯਾਦਵਿੰਦਰ ਸਿੰਘ ਘੱਟ ਬੰਦੇ ਜਾਣਦੇ, ਮੈਨੂੰ ਜਹਾਜ਼ਾਂ ਵਾਲਾ ਕਹਿ ਕੇ ਵੱਧ ਜਾਣਦੇ।
ਅੱਛਾ ਜੀ।
ਮਤਲਬ ਜਿਵੇਂ ਆਪਾਂ ਕਬੀਰ ਜੀ ਦਾ ਇੱਕ ਸ਼ਲੋਕ ਹੈ ਜੀ, ਤੂੰ ਤੂੰ ਕਰਤਾ ਤੂੰ ਹੁਆ ਮੁਝ ਮੇ ਰਹਿਆ ਨਾ ਹੋ,
ਹੂੰ।
ਸਹੀ ਹੈ।
ਜਬ ਆਪਾ ਪਰ ਕਾ ਮਿਟ ਗਿਆ ਜਦ ਦੇਖਾਂ ਤਦ ਤੂੰ।
ਤੋਂ।
ਹਮੇਸ਼ਾ ਮੈਂ ਜੋ ਯੂਨੀਵਰਸਿਟੀ 'ਚ ਬੱਚਿਆਂ ਦੀ ਜਾਂ ਸਕੂਲਾਂ 'ਚ ਕਲਾਸ ਲੈਂਦਾ ਨਾ, ਮੈਂ ਉਹਨਾਂ ਨੂੰ ਇਹ ਗੱਲ ਕਹਿੰਦਾ ਵੀ ਤੁਸੀਂ ਆਪਦੀ ਹੌਬੀ ਨੂੰ, ਆਪਦੀ ਪੜ੍ਹਾਈ ਨੂੰ ਜਿੰਨਾ ਚਿਰ ਰੱਬ ਦਾ ਰੂਪ ਨਹੀਂ ਬਣਾਓਗੇ ਅਤੇ ਤੁਸੀਂ ਉਹਦਾ ਰੂਪ ਨਹੀਂ ਬਣੋਗੇ, ਉਨਾ ਚਿਰ ਤੁਸੀਂ ਕਾਮਯਾਬੀ ਨਹੀਂ ਕਰ ਸਕਦੇ।
ਹਾਂਜੀ। ਬਿਲਕੁਲ ਬਿਲਕੁਲ।
ਉਹ ਫੇਰ ਤੁਸੀਂ ਤੁਸੀਂ ਲੱਖਾਂ 'ਚੋਂ ਕਰੋੜਾਂ 'ਚੋਂ ਉੱਪਰ ਨਿਕਲਣਾ ਹੈ। ਕਰੋੜਾਂ 'ਚੋਂ ਉੱਪਰ ਜੇ ਨਿਕਲਣਾ ਆਪਾਂ ਤਾਂ ਆਪਾਂ ਨੂੰ ਉਹਦਾ ਰੂਪ ਬਣਨਾ ਪਊਗਾ। ਇਹ ਕਬੀਰ ਸਾਹਿਬ ਨੇ ਇੱਕ ਅਧਿਆਤਮਕ ਮੱਤ ਦੇ ਨਾਲ ਇਹ ਗੱਲ ਪਰਮਾਤਮਾ ਨੂੰ ਪਾਉਣ ਦੀ ਦੱਸੀ।
ਸਹੀ ਹੈ।
ਉਹ ਕਹਿੰਦਾ ਵੀ ਮੈਂ ਤੇਰਾ ਨਾਂ ਲੈਂਦਾ ਲੈਂਦਾ ਮੈਂ ਤੇਰਾ ਰੂਪ ਹੀ ਬਣ ਗਿਆ।
ਹਾਂਜੀ।
ਕਹਿੰਦਾ ਮੈਨੂੰ ਤੁਹਾਨੂੰ ਪਤਾ ਨਹੀਂ ਲੱਗ ਰਿਹਾ ਵੀ ਮੈਂ ਕੌਣ ਸੀ ਅਤੇ ਤੂੰ ਕੌਣ ਸੀ। ਉਸੇ ਕੋਈ ਵੀ ਹੌਬੀ ਹੈ ਜੀ, ਕੋਈ ਗੇਮ ਹੈ ਤੁਹਾਡੀ, ਜਿੰਨਾ ਚਿਰ ਤੁਸੀਂ ਉਹ ਗੇਮ ਨੂੰ ਰੱਬ ਦਾ ਰੂਪ ਮੰਨ ਕੇ ਨਹੀਂ ਚੱਲਦੇ, ਆਪਦਾ ਬਾਡੀ ਦਾ ਹਿੱਸਾ ਨਹੀਂ ਬਣਾਉਂਦੇ, ਉਸੇ ਤਰ੍ਹਾਂ ਹੀ ਹੁਣ ਇਹ ਹੌਬੀ ਮੇਰੀ ਸਰੀਰ ਦਾ ਇੱਕ ਹਿੱਸਾ ਬਣ ਗਿਆ ਜੀ, ਮੈਨੂੰ ਇਹਦਾ ਨਸ਼ਾ ਲੱਗਿਆ ਹੋਇਆ।
ਨਹੀਂ,
ਮੈਨੂੰ ਇਹ ਨਸ਼ਾ ਲੱਗਿਆ ਹੋਇਆ ਵੀ ਸ਼ਾਮ ਨੂੰ ਜੇ ਅੱਧਾ ਘੰਟਾ, ਪੰਦਰਾਂ ਮਿੰਟ, ਵੀਹ ਮਿੰਟ ਦੀ ਫਲਾਈਂਗ ਨਹੀਂ ਕਰਦੇ ਅਸੀਂ, ਤਾਂ ਐਂ ਲੱਗੂਗਾ ਵੀ ਯਾਰ ਅੱਜ ਕੁਛ ਕੀਤਾ ਹੀ ਨਹੀਂ।
ਤੁਸੀਂ ਫਲਾਈਂਗ ਹਰ ਰੋਜ਼ ਕਰਦੇ?
ਡੇਲੀ ਸਾਡੀ ਫਲਾਈਂਗ ਹੈ। ਜੇ ਮੌਸਮ ਖਰਾਬ ਹੋ ਜੇ ਤਾਂ ਕੀ ਕਹਿਣਾ, ਹਵਾ ਤੇਜ਼ ਚੱਲਦੀ ਹੈ ਜਾਂ ਕੋਈ ਮੀਂਹ ਹਨੇਰੀ ਆ ਗਿਆ, ਗੱਲ ਵੱਖਰੀ ਹੈ, ਜਾਂ ਜੇ ਘਰੇ ਹੀ ਨਹੀਂ ਹੈਗੇ, ਕਿਤੇ ਆਊਟ ਆਫ ਸਟੇਸ਼ਨ ਹੈ, ਤੇ ਨਹੀਂ ਤਾਂ ਸਾਡੀ ਫਲਾਈਂਗ ਪੱਕੀ ਹੈ। ਦਿਨੇ ਬੈਟਰੀਆਂ ਇੱਥੇ ਤੁਰੇ ਫਿਰਦੇ ਚਾਰਜ ਤੇ ਦੋ ਲਾ ਦੇਣੀ ਹੈ ਤੇ ਇੱਕ ਜਹਾਜ਼ ਤਾਂ ਉਡਾਉਣਾ ਹੀ ਉਡਾਉਣਾ, ਚਾਹੇ ਛੋਟਾ ਉਡਾ ਲਈਏ ਚਾਹੇ ਵੱਡਾ ਉਡਾ ਲਈਏ। ਹਾਂਜੀ।
ਆਮ ਨਾ ਅੱਜ ਕੱਲ੍ਹ ਜਨਰੇਸ਼ਨ ਤੋਂ ਅਸੀਂ ਬਹੁਤ ਵਾਰ ਸੁਣਦੀ ਹੁੰਦੀ ਹਾਂ ਵੀ ਸਾਡੇ ਕੋਲੇ ਵੱਡਾ ਸ਼ਹਿਰ ਨਹੀਂ, ਮੌਕੇ ਨਹੀਂ, ਪਰ ਹੁਣ ਤੁਹਾਡੀਆਂ ਗੱਲਾਂ ਸੁਣ ਕੇ ਸ਼ਾਇਦ ਉਹਨਾਂ ਨੂੰ ਇਹ ਇੰਸਪੀਰੇਸ਼ਨ ਜ਼ਰੂਰ ਮਿਲੇ ਵੀ ਤੁਸੀਂ ਛੋਟੇ ਸ਼ਹਿਰ 'ਚ ਰਹਿ ਕੇ ਗੂਗਲ ਤੋਂ ਤੁਸੀਂ ਜਿਵੇਂ ਸਰਚ ਕਰਕੇ ਇੱਥੋਂ ਤੱਕ ਪਹੁੰਚੇ ਹੋ, ਯਾਨੀ ਕਿ ਕੋਈ ਬਹਾਨਾ ਨਹੀਂ ਚੱਲ ਸਕਦਾ ਇਹਨਾਂ ਦਾ।
ਜੀ। ਦੇਖੋ ਜੀ, ਬੱਚਿਆਂ ਕੋਲੇ ਤਾਂ ਇੱਕ ਨਾ ਇਹ ਮਤਲਬ ਬੇਵਕੂਫੀ ਵਾਲਾ ਬਹਾਨਾ ਵੀ ਅਸੀਂ ਸਾਡੇ ਕੋਲੇ ਸਾਧਨ ਨਹੀਂ।
ਹਾਂਜੀ। ਸਾਧਨ ਨਹੀਂ।
ਜੇ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਆਪਣੇ ਕੋਲੇ ਸਾਧਨ ਨਹੀਂ ਹੈਗਾ ਤਾਂ ਫਿਰ ਤੁਹਾਨੂੰ ਸਾਧਨ ਕਦੇ ਮਿਲ ਵੀ ਨਹੀਂ ਸਕਦਾ।
ਬਿਲਕੁਲ ਬਿਲਕੁਲ ਬਿਲਕੁਲ।
ਮਾਂ ਪਿਓ ਦੇਖੋ, ਈਵਨ ਜੇ ਗਰੀਬ ਕੋਈ ਮਾਂ ਪਿਓ ਹੈ, ਉਹ ਵੀ ਅਵੇਅਰ ਹੈ ਪੂਰਾ ਆਪਦੇ ਬੱਚੇ ਦੀ ਪੜ੍ਹਾਈ ਨੂੰ ਲੈ ਕੇ।
ਹਾਂਜੀ।
ਉਹ ਕਿਤੋਂ ਲਿਆਵੇ ਪੈਸਾ, ਉਹ ਬੱਚੇ ਨੂੰ ਫੀਸ ਵੀ ਭਰਨ ਨੂੰ ਪੈਸੇ ਦੇਊਗਾ, ਉਹਦੀ ਵਰਦੀ ਵਾਸਤੇ ਵੀ ਦੇਊਗਾ ਔਰ ਪੰਦਰਾਂ ਹਜ਼ਾਰ ਦਾ, ਵੀਹ ਹਜ਼ਾਰ ਦਾ ਮੋਬਾਇਲ ਵਾਸਤੇ ਵੀ ਪੈਸੇ ਉਹ ਦੇਣਗੇ।
ਹਾਂਜੀ ਹਾਂਜੀ।
ਸਹੀ ਹੈ,
ਠੀਕ ਹੈ। ਤੇ ਜੇ ਫਿਰ ਵੀ ਬੱਚੇ ਸ਼ਿਕਾਇਤ ਕਰਦੇ ਜੀ ਸਾਨੂੰ ਤਾਂ ਜੀ ਮੌਕਾ ਨਹੀਂ ਗਾ, ਤਾਂ ਇਹ ਮਾੜੀ ਗੱਲ ਹੈ।
ਸਹੀ ਹੈ।
ਜਿੰਨਾ ਹੁਣ ਮੌਕਾ ਜੀ ਦੇਖੋ ਸਿੱਖਣ ਦਾ, ਪੜ੍ਹਨ ਦਾ, ਓਨਾ ਮੌਕਾ, ਔਰ ਨੌਕਰੀਆਂ ਵੀ ਬਥੇਰੀਆਂ, ਲਾਈਨਾਂ ਬਹੁਤ ਬਣ ਗਈਆਂ।
ਬਹੁਤ ਜ਼ਿਆਦਾ।
ਮੈਨੂੰ ਯਾਦ ਆ ਜਦੋਂ ਮੈਂ ਪਲੱਸ ਟੂ ਤੋਂ ਬਾਅਦ ਸੀ ਈ ਟੀ ਦਾ ਪੇਪਰ ਦਿੱਤਾ ਜੀ, ਜਿਹੜਾ ਇੰਜੀਨੀਅਰਿੰਗ ਦਾ ਐਂਟਰੈਂਸ ਹੁੰਦਾ ਸੀ, ਉਦੋਂ ਇੱਕੋ ਇੱਕ ਨਿਸ਼ਾਨਾ ਹੁੰਦਾ ਸੀ ਵੀ ਇੰਜੀਨੀਅਰ ਬਣ ਜਾਓ ਜੀ ਜਾਂ ਬੀ ਏ ਕਰ ਬੀ ਏ ਕਰ ਲਓ ਬਸ।
ਹਾਂਜੀ ਹਾਂਜੀ ਹਾਂਜੀ।
ਜੇ ਬੀ ਏ ਕਰ ਲਈ ਜਿਹਨੇ, ਤਾਂ ਘਰਦਿਆਂ ਨੇ ਵੀ ਕਹਿਣਾ ਬਸ ਵੀ ਹੁਣ ਤੇਰੀ ਬੀ ਏ ਹੋ ਗਈ ਤੇ ਚੱਕੋ ਤਾਂ ਵਿਆਹ ਕਰ ਦਿਓ, ਹੁਣ ਕੰਮ ਨਿਬੜ ਗਿਆ, ਬਹੁਤ ਪੜ੍ਹ ਗਿਆ, ਬੀ ਏ ਕਰ ਗਿਆ।
ਠੀਕ ਹੈ,
ਉਦੋਂ ਬੀ ਏ ਵੱਡੀ ਗੱਲ ਸੀ। ਜਿਹਨੇ ਐਮ ਏ ਕਰ ਲਈ, ਐਮ ਏ ਵਾਲਾ ਤਾਂ ਯਾਨੀ ਉਹਨੂੰ ਤਾਂ ਬੰਦੇ ਖੜ੍ਹ ਖੜ੍ਹ ਸਲੂਟ ਮਾਰਦੇ ਹੁੰਦੇ ਸੀ, ਯਾਰ ਆਹ ਤਾਂ ਐਮ ਏ ਪੜ੍ਹਿਆ ਵਾ ਬੰਦਾ।
ਠੀਕ ਹੈ,
ਹੁਣ ਵੇਖੋ ਜੀ ਕਿੰਨੀਆਂ ਪੜ੍ਹਾਈਆਂ ਹੋ ਗਈਆਂ, ਕਿੰਨੀਆਂ ਡਿਗਰੀਆਂ ਹੋ ਗਈਆਂ, ਇੰਜੀਨੀਅਰਿੰਗ 'ਚ ਕਿੰਨੀਆਂ ਹੋ ਗਈਆਂ, ਮਕੈਨੀਕਲ ਅੱਡ ਹੋ ਗਈ, ਇਲੈਕਟ੍ਰੀਕਲ ਅੱਡ ਹੋ ਗਈ, ਇਲੈਕਟ੍ਰੋਨਿਕ ਅੱਡ ਹੋ ਗਈ, I T ਹੋ ਗਈ, ਕੰਪਿਊਟਰ ਐਪਲੀਕੇਸ਼ਨ ਹੋ ਗਈ, ਮੈਕਟ੍ਰੋਨਿਕਸ ਆ ਗਈ ਇੱਕ ਨਵੀਂ ਸਟੱਡੀ ਬੜੀ ਵਧੀਆ, ਜਿਹ 'ਚ ਮਕੈਨੀਕਲ ਤੇ ਇਲੈਕਟ੍ਰੋਨਿਕਸ ਇਕੱਠਾ ਕਰਤਾ ਉਹਨਾਂ ਨੇ, ਉਹ ਉਹਦਾ ਬੜਾ ਸਕੋਪ ਹੈ।
ਠੀਕ ਹੈ।
ਤੇ ਪਰ ਫਿਰ ਵੀ ਜੇ ਵੇਖੋ ਜਿਹੜੇ ਦੇਖੋ ਜਿਹਨੇ ਕਰਨਾ ਹੈ, ਜਿਵੇਂ ਉਹ ਕਹਿੰਦੇ ਵੀ ਜਿਹਨੇ, ਹਾਂਜੀ, ਜੇ ਉੱਗਣ ਵਾਲੇ ਨੇ ਤਾਂ ਪੱਥਰ ਦਾ ਸੀਨਾ ਫਾੜ ਕੇ ਉੱਗਰ ਹੀ ਪੈਣਾ, ਤੇ ਜਿਨ੍ਹਾਂ ਨੇ ਨਹੀਂ ਕਰਨਾ ਕੁਛ, ਉਹ ਗਿਆਰਾਂ ਗਿਆਰਾਂ ਵਜੇ ਤੱਕ ਰਜਾਈਆਂ 'ਚ ਬੈਠੇ ਰਹਿੰਦੇ ਆ ਜੀ,
ਕਰਨ ਵਾਲਿਆਂ ਨੂੰ ਕੰਮ ਕੰਮ ਕਹਿੰਦੇ ਹੁੰਦੇ ਆ, ਜਿਵੇਂ ਕਹਿੰਦੇ ਹੁੰਦੇ ਆ, ਹਾਂ ਹਾਂ, ਸਹੀ ਹੈ। ਉਹ ਰਜਾਈਆਂ 'ਚ ਬੈਠੇ ਸੁਪਨੇ ਦੇਖਦੇ ਰਹਿੰਦੇ ਆ, ਪਰ ਜਿਹੜੇ ਸੁਪਨੇ ਪੂਰੇ ਹੁੰਦੇ ਆ ਉਹ ਰਜਾਈਆਂ 'ਚੋਂ ਉੱਠ ਕੇ ਹੁੰਦੇ ਆ, ਕੁਛ ਕਰਕੇ ਹੁੰਦੇ ਆ, ਹਨਾ ਜੀ?
ਦੇਖਦੇ ਰਹਿੰਦੇ। ਹਾਂ, ਕੰਮ ਹਾਂਜੀ, ਕੰਫਰਟ ਜ਼ੋਨ ਜਿਹੜਾ ਜੀ, ਆਪਦੇ ਕੰਫਰਟ ਜ਼ੋਨ 'ਚੋਂ ਆਪਾਂ ਨਿਕਲਾਂਗੇ। ਹਰੇਕ ਇਨਸਾਨ ਦਾ, ਹਰੇਕ ਬੰਦੇ ਦਾ ਆਪਦਾ ਇੱਕ ਕੰਫਰਟ ਜ਼ੋਨ ਬਣਾਇਆ ਹੋਇਆ।
ਸਹੀ ਹੈ,
ਉਹ ਕੰਫਰਟ ਜ਼ੋਨ ਕੀ ਹੈ ਵੀ ਮੈਨੂੰ ਇੰਨੀ ਕੁ ਕਮਾਈ ਹੋ ਰਹੀ ਹੈ, ਇੰਨਾ ਕੁ ਮੇਰਾ ਸਰਕਲ ਹੈ, ਮੈਂ ਸੁਬਾਹ ਇੰਨੇ ਕੁ ਵਜੇ ਉੱਠਣਾ, ਰੋਟੀਆਂ ਖਾ ਲਈਆਂ, ਦੋ ਚਾਹ ਪੀ ਲਈ, ਗੇੜਾ ਕੱਢ ਲਿਆ ਮੋਟਰਸਾਈਕਲ 'ਤੇ, ਦੋ ਤਾਸ਼ ਵਾਲੇ ਬੰਦੇ ਕੋਲ ਗੇੜਾ ਕੱਢੇ, ਆ ਕੇ ਘਰਦਿਆਂ ਨੇ ਕਹਿਤਾ ਜਾਂ ਡੇਅਰੀ 'ਚ ਦੁੱਧ ਪਾਇਆ ਉਹ ਪਾ ਜਾਂਦਾ, ਆ ਕੇ ਖੇਤ ਗੇੜਾ ਕੱਢ ਲਿਆ ਤੇ ਬਹਿ ਗਏ, that's all.
ਠੀਕ ਹੈ ਜੀ,
ਉਹ ਕੰਫਰਟ ਜ਼ੋਨ ਹੈ।
ਸਹੀ ਹੈ, ਸਹੀ ਹੈ,
ਹੁਣ ਆਪਾਂ ਜੇ ਤੂੰ ਗਾਂਹ ਚੱਲਣਾ ਹੈ, ਕੁਛ ਸਿੱਖਣਾ ਹੈ ਜਾਂ ਕੁਛ ਦੇਖਣਾ, ਫਿਰ ਉਹ ਕੰਫਰਟ ਜ਼ੋਨ 'ਚੋਂ ਨਿਕਲਣਾ ਪਊਗਾ, ਪੈਸਾ ਵੀ ਖਰਚ ਹੋਊਗਾ, ਖੇਚਲ ਵੀ ਹੋਊਗੀ ਤੇ ਸਾਰਾ ਕੁਛ ਹੀ ਹੋਊਗਾ, ਭਕਾਈ ਵੀ ਹੋਊਗੀ।
ਸਰ।
ਸਹੀ ਹੈ।
ਹਾਂਜੀ
ਹੋਰ ਵੀਰ ਜੀ, ਆਪਾਂ ਥੋੜਾ ਜਿਹਾ ਦਿਓਗੇ ਸਾਨੂੰ ਜਾਣਕਾਰੀ ਵੀ ਜਿਵੇਂ ਤੁਹਾਡੇ ਕੋਲੇ ਕਾਫੀ ਸਾਰੇ ਜਹਾਜ਼ ਹੈ ਹਨਾ,
ਜੀ ਜੀ ਹਾਂਜੀ।
ਤੇ ਮਤ ਜਿਵੇਂ ਹੁੰਦਾ ਨਾ ਵੀ ਵੈਸੇ ਤਾਂ ਤੁਹਾਨੂੰ ਸਾਰੇ ਹੀ ਪਿਆਰੇ ਆ ਕਿਉਂਕਿ ਤੁਸੀਂ ਹਨਾ, ਤੇ ਵੀ ਤੁਹਾਨੂੰ ਐ ਲੱਗਦਾ ਹੋਵੇ ਯਾਰ ਵੀ ਆਹ ਜਿਵੇਂ ਵੀ ਇਹ ਤਾਂ ਯਾਰ ਕਿਆ ਬਾਤ ਆ ਵੀ ਮਤਲਬ ਦਿਲ ਦਿਲ ਨੂੰ ਹਨਾ, ਤੁਹਾਡੇ ਦਿਲ ਨੂੰ ਲੱਗੀ ਗੱਲਬਾਤ।
ਜੀ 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 ਹਾਂਜੀ। ਇਹਨਾਂ 'ਚ ਦੇਖੋ ਜੀ, ਸਾਰਿਆਂ ਨੂੰ ਜਿਹੜਾ ਮੈਨੂੰ ਜਹਾਜ਼ ਉਡਾ ਕੇ ਜਿਹੜਾ ਮੈਨੂੰ ਈਜ਼ੀ ਮਹਿਸੂਸ ਹੁੰਦਾ ਤੇ ਜ਼ਿਆਦਾ ਆਨੰਦ ਆਉਂਦਾ, ਉਹ ਆਹ ਵਾਲਾ ਜਹਾਜ਼ ਹੈ ਜੀ।
ਅੱਛਾ, ਠੀਕ ਹੈ ਜੀ।
ਇਹ ਕਾਫੀ ਪਹਿਲਾਂ ਦਾ ਬਣਿਆ ਹੋਇਆ, ਇਹਨੂੰ ਬਣੇ ਨੂੰ ਮੇਰੇ ਖਿਆਲ ਇਹਨੂੰ ਤਾਂ ਹੋ ਗਏ ਹੋਣਗੇ ਸੱਤ ਅੱਠ ਸਾਲ।
ਅੱਛਾ ਜੀ। ਅੱਛਾ ਜੀ।
ਇਹ ਕਿਉਂਕਿ ਇਹਦੀ ਡਿਜ਼ਾਈਨਿੰਗ ਹੀ ਕੁਛ ਇਸ ਤਰ੍ਹਾਂ ਹੋ ਗਈ, ਇਹਦਾ ਬੈਲੈਂਸ ਬੜਾ ਵਧੀਆ ਹੈ, ਬੜਾ ਲੈਵਲ 'ਚ ਉੱਡਦਾ ਔਰ ਇਹਨੂੰ ਉਡਾਉਣ ਦੇ ਵਿੱਚ ਦਿਮਾਗ ਦੇ ਉੱਤੇ ਬੋਝ ਘੱਟ ਹੈ, ਬਹੁਤ ਵਧੀਆ ਉੱਡਦਾ ਹੈ, ਅੱਧਾ ਘੰਟਾ ਤੱਕ ਫਲਾਈਂਗ ਕਰ ਜਾਂਦਾ ਔਰ ਸਾਰਿਆਂ ਨਾਲੋਂ ਮੈਨੂੰ ਬੈਸਟ ਫਲਾਈਂਗ ਇਹ ਜਹਾਜ਼ ਦੀ ਲੱਗਦੀ ਹੈ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਚੰਗੇ ਸਾਰੇ ਹੀ ਲੱਗਦੇ ਜੀ। ਫਾਈਟਰ ਉਹ ਜੋ ਉੱਡਦਾ ਸੁਖੋਈ, ਉਹਦੀ ਉਹਦਾ ਆਪਦਾ ਨਜ਼ਾਰਾ।
ਠੀਕ ਹੈ ਜੀ।
ਜਿਹੜਾ ਏਅਰਲਾਈਨਰ ਆ ਤੁਹਾਨੂੰ ਉਡਾ ਕੇ ਦਿਖਾਇਆ, ਇਹਨੂੰ ਉਡਾਉਣ ਦੇ ਵਿੱਚ ਬੜੀ ਫੀਲਿੰਗ ਅੱਛੀ ਆਉਂਦੀ ਹੈ ਵੀ ਆਪਾਂ ਏਅਰਲਾਈਨ ਦੇ ਵਿੱਚ ਜਿਵੇਂ ਬੈਠੇ ਹੁੰਦੇ ਹਾਂ ਉਹ ਲੱਗ ਰਿਹਾ।
ਹਾਂਜੀ ਹਾਂਜੀ।
ਪਰ ਇਹਨਾਂ ਇਹਦੀਆਂ ਇਹਨਾਂ ਦੀਆਂ ਬੈਟਰੀਆਂ ਥੋੜ੍ਹੀਆਂ ਜਿਹੀਆਂ ਘੱਟ ਸਮਾਂ ਚੱਲਦੀਆਂ, ਇਹਨਾਂ ਦੀ ਡਿਜ਼ਾਈਨਿੰਗ ਵੱਖਰੀ ਹੈ, ਇਹਦੀ ਬੈਟਰੀ ਵੀ ਜ਼ਿਆਦਾ ਚੱਲ ਜਾਂਦੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਫਿਰ ਆਹ ਗਲਾਈਡਰ ਇੱਕ ਸਾਹਮਣੇ ਟੰਗਿਆ ਪਿਆ ਜੀ, ਇਹ ਸਭ ਤੋਂ ਈਜ਼ੀ ਫਲਾਈਂਗ ਕਰਨੀ ਤਾਂ ਇਹ ਗਲਾਈਡਰ ਨਾਲ ਹੁੰਦੀ ਹੈ।
ਅੱਛਾ ਜੀ। ਠੀਕ ਹੈ ਜੀ।
ਆਰਾਮ ਨਾਲ ਕੁਰਸੀ ਰੱਖ ਲਓ ਉੱਥੇ, ਕੁਰਸੀ 'ਤੇ ਬਹਿ ਜਾਓ, ਇਹਨੂੰ ਇੱਕ ਵਾਰੀ ਹੈਂਡ ਲਾਂਚ ਕਰ ਦਿਓ, ਇਹ ਘੰਟਾ ਘੰਟਾ ਵੀ ਉੱਡੀ ਜਾਂਦਾ ਹੈ।
ਠੀਕ ਹੈ ਜੀ।
ਇਹਦੀ
ਅੱਛਾ, ਇਹ ਮਤਲਬ ਇਹਨੂੰ ਤੁਸੀਂ ਹੱਥ ਨਾਲ ਹੀ ਚਲਾਉਣਾ ਹੈ?
ਇਹ ਹੈਂਡ ਲਾਂਚ ਹੈ ਜੀ, ਇਹਦੇ ਪ- ਪਹੀਏ ਨਹੀਂ ਲੱਗੇ ਥੱਲੇ ਔਰ ਗਰਾਊਂਡ ਦੇ ਉੱਪਰ ਇਹਨੇ ਆਰਾਮ ਨਾਲ ਉਤਰ ਜਾਣਾ।
ਠੀਕ ਹੈ ਜੀ। ਠੀਕ ਹੈ ਜੀ।
ਇਹਨੂੰ ਉਡਾਉਣ ਦੇ ਵਿੱਚ ਵੀ ਬੜਾ ਆਨੰਦ ਆਉਂਦਾ ਜੀ। ਇਹ ਲੰਮਾ ਸਮਾਂ ਉੱਡੀ ਜਾਂਦਾ ਔਰ ਥੋੜ੍ਹੀ ਪਾਵਰ ਨਾਲ ਉੱਡੀ ਜਾਂਦਾ।
ਠੀਕ ਹੈ ਜੀ। ਠੀਕ ਹੈ।
ਸ਼ਾਮ ਦੇ ਟਾਈਮ ਜਦੋਂ ਕਿਤੇ ਹਵਾ ਰੁਕੀ ਵੀ ਹੋਵੇ, ਫਿਰ ਉਹਨੂੰ ਬਿਲਕੁਲ ਨੀਵਾਂ ਨੀਵਾਂ ਅਸੀਂ ਉਡਾਉਣੇ, ਬਿਲਕੁਲ ਜਿਵੇਂ ਆਪਣੀ ਫਸਲ ਆ ਨਾ, ਉਹਦੇ ਤੋਂ ਚਾਰ ਕੁ ਫੁੱਟ ਨੀਵਾਂ ਉੱਚਾ, ਮਤਲਬ ਕਹਿ ਲਓ ਲੋ ਲਾਈਂਗ ਦੇ ਵਿੱਚ ਬਹੁਤ ਫਿਰ ਇਹ ਸੋਹਣਾ ਲੱਗਦਾ ਜਦੋਂ ਹਰੀ ਫਸਲ ਦੇ ਉੱਪਰ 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 ਤੁਰਿਆ ਫਿਰਦਾ ਇਹ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਥੱਲੇ ਤੇ ਲਾਈਟਾਂ ਵੀ ਲਾ ਦਿੰਦੇ ਆ, ਬੜੀਆਂ ਸੋਹਣੀਆਂ ਲੱਗਦੀਆਂ।
ਅੱਛਾ ਜੀ।
ਹਾਂਜੀ, ਅਤੇ ਬਾਕੀ ਜੇ ਕੋਈ ਖਾਸ ਓਕੇਜਨ 'ਤੇ ਜਾਣਾ, ਜਿਵੇਂ ਪਟਿਆਲਾ ਫਲਾਈਂਗ ਕਲੱਬ ਅਸੀਂ ਜਾਂਦੇ ਹਾਂ ਉੱਥੇ ਉੱਥੇ ਇਸ ਤਰ੍ਹਾਂ ਦੇ ਵੱਡੇ ਜਹਾਜ਼ ਲੈ ਜਾਈਦੇ ਜੀ, ਜਿਵੇਂ ਹਰਕੁਲਿਸ ਹੋ ਗਿਆ ਜਾਂ ਐਂਟੋਨੋਵ ਹੋ ਗਿਆ ਪਿਆ ਵੱਡਾ, ਇਹਦੇ ਖੰਭ ਕੱਢੇ ਹੋਏ ਆ, ਖੋਲ੍ਹੇ ਹੋਏ ਸਾਹਮਣੇ ਪਏ ਆ।
ਅੱਛਾ ਜੀ। ਠੀਕ ਹੈ ਜੀ। ਅੱਛਾ ਅੱਛਾ ਜੀ।
ਜੇ ਆਪਾਂ ਜਿੱਥੇ ਕੋਈ ਆਪਾਂ ਖਾਸ ਕੋਈ ਸ਼ੋਅ ਕਰਨਾ, ਜਿੱਥੇ ਬਹੁਤ ਜ਼ਿਆਦਾ ਦੇਖਣ ਆਏ ਹੋਏ ਆ ਲੋਕ ਅਤੇ ਜਾਂ ਕੋਈ ਹੋਰ ਹੋਬੀਇਸਟ ਆਏ ਆ, ਫਿਰ ਉੱਥੇ ਇਹ ਆਹ ਜਹਾਜ਼ ਹੋ ਗਿਆ ਵੱਡਾ ਜਿਵੇਂ, ਅਤੇ ਜਾਂ ਉੱਪਰ ਪਿਆ ਜੀ ਇੱਕ ਬੋਇੰਗ ਬਣਾਇਆ ਹੋਇਆ ਨਵਾਂ ਮੈਂ, ਇਸ ਤਰ੍ਹਾਂ ਦੇ ਜਹਾਜ਼, ਇੱਕ ਟਰਾਲੀ ਬਣਾਈ ਹੋਈ ਹੈ ਗੱਡੀ ਦੇ ਪਿੱਛੇ ਟੋ ਕਰਨ ਵਾਲੀ, ਉਹਦੇ ਵਿੱਚ ਲੋਡ ਕਰਕੇ ਫਿਰ ਅਸੀਂ ਇਹਨਾਂ ਨੂੰ ਲੈ ਜਾਂਦੇ ਹਾਂ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਅੱਛਾ ਜੀ। ਅੱਛਾ, ਇਹ ਤੁਸੀਂ ਮਤਲਬ ਇਹ ਸਾਰੇ ਅ, ਇਹਦੇ ਤੁਸੀਂ ਵਿੰਗਸ ਖੋਲ ਕੇ ਰੱਖੇ ਹੋਏ ਆ?
ਹਾਂਜੀ, ਫਿਰ ਇਹ ਇਕੱਲਾ ਜਹਾਜ਼ ਦੇ ਵਿੰਗ ਲੱਗ ਜਾਣਗੇ ਤਾਂ ਇੱਥੋਂ ਤੀਕ ਇਕੱਲਾ ਹੀ ਇੰਨਾ ਥਾਂ ਰੋਕ ਲਊਗਾ।
ਕ- ਕ- ਠੀਕ ਹੈ, ਠੀਕ ਹੈ। ਜਦੋਂ ਤੁਸੀਂ ਇਹਨਾਂ ਨੂੰ ਚ- ਮਤਲਬ ਉਡਾਉਣਾ ਹੁੰਦਾ ਉਦੋਂ ਲਾਉਣੇ ਆ?
ਹਾਂਜੀ, ਉਦੋਂ ਜੁੜ ਜਾਂਦੇ। ਇਹਨਾਂ 'ਚ ਡੌਬਲਾਂ ਬਣੀਆਂ ਹੁੰਦੀਆਂ, ਦੇਖੋ ਆਹ ਕਾਰਬਨ ਫਾਈਬਰ ਦੀਆਂ ਟਿਊਬਾਂ ਪਾਈਆਂ ਹੋਈਆਂ, ਇਹ ਵਿੰਗ ਦੇ ਵਿੱਚ ਇੱਦਾਂ ਪੈ ਜਾਂਦੀ ਅਤੇ ਵਿੰਗ ਲੌਕ ਹੋ ਜਾਂਦਾ।
ਠੀਕ ਹੈ ਜੀ। ਠੀਕ ਹੈ ਜੀ। ਅੱਛਾ, ਇੱਕ ਨਾ ਮੈਂ ਵੀਰ ਜੀ ਇੱਕ ਦੋ ਚੀਜ਼ਾਂ ਇੱਥੇ ਦੇਖੀਆਂ ਆ ਕੇ, ਮੈਂ ਕਿਹਾ ਚਲੋ ਮੇਰੇ ਦਿਮਾਗ 'ਚ ਆਈ ਗੱਲ, ਮੈਂ ਕਿਹਾ ਵੀਰ ਜੀ ਨੂੰ ਪੁੱਛਣਾ ਹੈ।
ਹਾਂਜੀ
ਵੀਰ ਜੀ, ਇਹ ਕੀ ਚੀਜ਼ ਹੈ? ਮੈਂ ਬੈ- ਵੇਖ ਵੇਖ ਰਿਹਾ ਸੀ ਇਹਨੂੰ ਬੈਠਾ।
ਹਾਂਜੀ ਹਾਂ, ਇਹ ਬੜੀ ਵਧੀਆ ਚੀਜ਼ ਹੈ ਜੀ, ਮੈਂ ਤੁਹਾਨੂੰ ਪਾਸੇ ਕਰਦੇ ਚੱਕ ਕੇ। ਇਹ ਹੈਗਾ ਜੀ ਥ੍ਰੀ ਡੀ ਪ੍ਰਿੰਟਰ ਕਹਿੰਦੇ ਇਹਨੂੰ।
ਅੱਛਾ ਜੀ।
ਐਕਚੁਅਲੀ ਇਹ ਬੜੀ ਇੱਕ ਕਹਿ ਲਓ ਵੀ ਇੱਕ ਸਾਇੰਸ ਦੇ ਵਿੱਚ ਇੱਕ ਤਹਿਲਕਾ ਮਚਾਤਾ ਇਹ ਚੀਜ਼ ਨੇ।
ਅੱਛਾ ਜੀ।
ਇਹਦੇ ਵਿੱਚ ਆਹ ਤਾਰ ਪੈਂਦੀ ਜੀ ਪਲਾਸਟਿਕ ਦੀ, ਆਹ ਦੇਖੋ, ਆਹ ਰੋਲ ਚੜਿਆ ਹੋਇਆ।
ਅੱਛਾ ਜੀ। ਠੀਕ ਹੈ ਜੀ।
ਆਪਣੇ ਸਕੂਲਾਂ 'ਚ ਵੀ ਆ ਗਿਆ ਇਹ, ਤਕਰੀਬਨ ਸਾਰੇ ਸਕੂਲਾਂ 'ਚ ਆ ਚੁੱਕਿਆ, ਪਰ ਉੱਥੇ ਇਹਨੂੰ ਆਪਰੇਟ ਨਹੀਂ ਕਰ ਰਹੇ,
ਅੱਛਾ ਜੀ। ਅੱਛਾ ਜੀ। ਮੇਰਾ ਖਿਆਲ ਉੱਥੇ ਕੋਈ ਬੰਦਾ ਹੀ ਨਹੀਂ ਹੋਣਾ ਆਪਰੇਟ ਕਰਨ ਵਾਲਾ, ਹੈ ਨਾ ਜੀ?
ਹੈ ਨਹੀਂ ਉਹਨਾਂ ਕੋਲੇ। ਇਹ ਐਕਚੁਅਲੀ ਕੀ ਹੈ ਜੀ, ਥ੍ਰੀ ਡੀ ਪ੍ਰਿੰਟਰ। ਜਿਵੇਂ ਆਪਾਂ ਐਕਸ ਵਾਈ ਐਕਸਸ ਪੜ੍ਹਿਆ ਸੀ, ਗ੍ਰਾਫ ਪੜ੍ਹਿਆ ਸੀ ਆਪਾਂ, ਤੇ ਇੱਕ ਹੁੰਦੀ ਹੈ ਤੀਜੀ ਜ਼ੈਡ ਐਕਸਸ।
ਅੱਛਾ ਜੀ। ਠੀਕ ਹੈ ਜੀ।
ਇਹ ਤਿੰਨੋਂ ਐਕਸਸ ਦੇ ਉੱਤੇ ਜੇ ਇਹ ਜਿਹੜੀ ਚੀਜ਼ ਆ ਪਹਿਲਾਂ ਤਾਂ ਇਹ ਮੂਵ ਕਰਦੀ ਆ। ਦੇਖੋ, ਆਹ ਇਹਦਾ ਹੈੱਡ ਹੈ, ਇਹ ਇੱਧਰ ਨੂੰ ਵੀ ਚੱਲਦਾ, ਇਹ ਇੱਧਰ ਨੂੰ ਵੀ ਚੱਲਦਾ, ਫਿਰ ਆਹ ਜਿਹੜਾ ਬੈੱਡ ਹੈ ਇਹਦਾ, ਇਹ ਉੱਪਰ ਨੀਚੇ ਵੀ ਚੱਲਦਾ।
ਅੱਛਾ ਜੀ। ਠੀਕ ਹੈ ਜੀ।
ਦੇਖੋ, ਤਾਂ ਇਹਦੇ 'ਚ ਕੀ ਹੈ ਜੀ, ਇਹ 'ਚ ਕੋਈ ਵੀ ਜਿਹੜੀ ਚੀਜ਼ ਦੀ ਡਿਜ਼ਾਈਨਿੰਗ ਹੈ, ਐਸ ਟੀ ਐਲ ਫਾਈਲ ਹੈ ਜਿਹੜੀ ਕੈਡ ਕੈਮ ਡਿਜ਼ਾਈਨਿੰਗ ਦੇ ਥਰੂ ਆਪਾਂ ਕੰਪਿਊਟਰ 'ਚੋਂ ਇਹਨੂੰ ਦੇਣੀ ਹੈ ਫਾਈਲ।
ਅੱਛਾ ਜੀ। ਠੀਕ ਹੈ ਜੀ।
ਆਹ ਤਾਰ ਲੱਗ ਜਾਂਦੀ ਕੰਪਿਊਟਰ ਦੇ ਨਾਲ, ਉਹਦੀਆਂ ਫਿਰ ਇਹ ਸਲਾਈਸਿੰਗ ਸੌਫਟਵੇਅਰ ਹੈ ਜਿਹੜਾ ਐਸ ਟੀ ਐਲ ਫਾਈਲ ਦੇ ਸਲਾਈਸ ਕਰ ਦਿੰਦਾ।
ਠੀਕ ਹੈ। ਠੀਕ ਹੈ ਜੀ।
ਤਾਂ ਫਿਰ ਜਿਹੜਾ ਹੈੱਡ ਹੈ, ਇਹਦੇ ਥੱਲੇ ਬਹੁਤ ਬਰੀਕ, ਜਿਵੇਂ ਆਪਣੀ ਕਹ ਲਓ ਪੱਗ ਪੈਨ ਜਿੰਨਾ ਸੁਰਾਖ ਹੈ।
ਠੀਕ ਹੈ ਜੀ। ਠੀਕ ਹੈ ਜੀ।
ਇਹ ਹੈੱਡ ਦਾ ਢਾਈ ਸੌ ਡਿਗਰੀ ਟੈਂਪਰੇਚਰ ਹੋ ਜਾਂਦਾ।
ਠੀਕ ਹੈ ਜੀ।
ਫਿਰ ਆਹ ਸਟੈਪਰ ਮੋਟਰਾਂ ਜਿਹੜੀਆਂ ਲੱਗੀਆਂ, ਇਹ ਤਾਰ ਨੂੰ ਅੱਗੇ ਧੱਕਦੀਆਂ ਤੇ ਹੈੱਡ ਤਾਰ ਨੂੰ ਪਿਘਲਾ ਕੇ ਜੋ ਇਹ 'ਚ ਆਪਾਂ ਪ੍ਰੋਗਰਾਮਿੰਗ ਦਿੱਤੀ ਹੋਈ ਹੈ, ਉਹ ਪ੍ਰੋ ਪ੍ਰੋਗਰਾਮਿੰਗ ਦੇ ਮੁਤਾਬਕ ਇਹ ਹੈੱਡ ਹੈ ਉੱਤੇ ਘੁੰਮੀ ਜਾਂਦਾ ਹੈ, ਤੇ ਜਿਹੜੀ ਸ਼ੇਪ ਜਾਂ ਸ਼ਕਲ ਤੁਸੀਂ ਇਹ 'ਚ ਫੀਡ ਕਰਤੀ, ਤੁਹਾਨੂੰ ਇਹ ਬਣਾ ਕੇ ਬਾਹਰ ਕੱਢ ਦੂਗਾ।
ਅੱਛਾ। ਅੱਛਾ ਜੀ। ਅੱਛਾ ਜੀ। ਅੱਛਾ ਜੀ। ਨਹੀਂ, ਜਿਵੇਂ ਆਹ ਚੀਜ਼ਾਂ ਇਹ ਤੁਸੀਂ ਉੱਪਰੋਂ ਚੱਕ ਕੇ ਰੱਖੀ ਹੈ ਹੁਣ, ਵੀ ਇਹ ਤੁਸੀਂ ਇਹਦੇ ਤੇ ਹੀ ਤਿਆਰ ਕੀਤੀ ਹੈ?
ਇਹ 'ਤੇ ਬਣ ਗਿਆ ਬਿਲਕੁਲ, ਹਾਂਜੀ, ਇਹਦੇ ਤੇ ਪ੍ਰਿੰਟ ਹੋਇਆ ਜੀ। ਆਹ ਦੇਖੋ, ਆਹ ਜਿਹੜੀ ਚੋਂ ਆਵਾਜ਼ ਆਉਂਦੀ ਹੈ ਨਾ, ਤੇ ਧਿਆਨ ਨਾਲ ਦੇਖੋਗੇ ਕੱਲੀ ਕੱਲੀ ਇਹ ਲੇਅਰ ਹੈ, ਵਾਲ ਵਰਗੀ ਬਰੀਕ।
ਹਾਂਜੀ। ਠੀਕ ਹੈ ਜੀ। ਜਿਹੜੀ ਉਹ ਉਹਦੇ ਚੋਂ ਨਿਕਲ ਰਹੀ ਹੈ। ਠੀਕ ਹੈ ਜੀ।
ਹਾਂਜੀ, ਇਹ ਹੁਣ ਇਹ ਐਸ ਲੋਟ ਬਣਿਆ ਹੋਇਆ, ਤਿਆਰ ਹੋਇਆ ਹੋਇਆ ਐਸ ਲੋਟ ਐ ਸੀ।
ਠੀਕ ਹੈ ਜੀ।
ਇਹ ਇਹ ਥੱਲਿਓਂ ਸ਼ੁਰੂ ਕੀਤਾ ਨੇ, ਬਣਾਉਂਦਾ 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 ਦੋ ਚਾਰ ਘੰਟਿਆਂ 'ਚ ਨੇ ਹੌਲੀ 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 ਇਹਨੂੰ ਕੰਪਲੀਟ ਕਰ।
ਮਤਲਬ ਤੁਹਾਨੂੰ ਜਹਾਜ਼ ਬਣਾਉਣ ਵਾਸਤੇ ਜੇ ਕੋਈ ਚੀਜ਼ ਚਾਹੀਦੀ ਹੈ ਤਾਂ ਤੁਸੀਂ ਇੱਥੋਂ ਤਿਆਰ ਕਰ ਲਈ।
ਹਾਂਜੀ
ਤੇ ਹੁਣ ਆਪਾਂ, ਤੁਸੀਂ ਕਹਿੰਦੇ ਸੀ ਕਿ ਥੋੜ੍ਹੀਆਂ ਦੂਜੀਆਂ ਮਸ਼ੀਨਾਂ ਵੀ ਵੇਖ ਲਈਏ, ਜਿਵੇਂ ਤੁਸੀਂ ਟਰੈਕਟਰ ਦੀ ਗੱਲ ਕਰ ਰਹੇ ਸੀ, ਹੈ ਨਾ ਜੀ?
ਹਾਂਜੀ, ਆ ਜਾਓ ਆ ਜਾਓ ਆ ਜਾਓ। ਹਾਂ, ਇੱਕ ਤੁਹਾਨੂੰ ਵੱਡਾ ਡਰੋਨ ਮੈਂ ਦਿਖਾਉਣਾ ਜਿਹੜਾ ਕੋਈ ਜਿਹੜਾ ਸਪਰੇਅ ਵਾਲਾ ਡਰੋਨ, ਇੱਕ ਵੱਡਾ ਡਰੋਨ ਆਉਂਦਾ ਜਿਹੜਾ ਖੇਤਾਂ 'ਚ ਸਪਰੇਅ ਕਰਦਾ ਹੈ।
ਠੀਕ ਹੈ ਸਰ। ਠੀਕ ਹੈ ਜੀ। ਠੀਕ ਹੈ ਜੀ।
ਐਕਚੁਅਲੀ ਉਹ ਲਾਇਸੈਂਸ ਮੈਨੂੰ ਉਹਦੇ ਵਾਸਤੇ ਹੀ ਲੈਣਾ ਪਿਆ। ਆਹ ਵੱਡਾ ਡਰੋਨ ਹੈ, ਆਹ ਧਿਆਨ ਨਾਲ ਦੇਖੋ ਮਰਾਣਾ, ਇਹ ਫੋਲਡ ਕਰਕੇ ਰੱਖਿਆ ਜਾਂਦਾ।
ਠੀਕ ਠੀਕ ਹੈ ਜੀ।
ਇਹ ਇਹ ਐਡੀਆਂ ਐਡੀਆਂ ਨਾ ਅਨਫੋਲਡ ਕਰਕੇ ਐਡਾ ਐਡੀਆਂ ਬਾਹਾਂ ਬਣ ਜਾਂਦੀਆਂ ਇਹਦੀਆਂ।
ਅੱਛਾ ਜੀ। ਠੀਕ ਹੈ ਜੀ।
ਆਹ ਪੱਖੇ ਇਹਦੇ ਫੋਲਡਿੰਗ, ਇਹ ਵੀ ਪੱਖੇ ਐਂ ਖੁੱਲ੍ਹ ਜਾਂਦੇ ਨੇ।
ਠੀਕ ਹੈ ਜੀ।
ਹਾਂ, ਇਹ ਬਾਰਾਂ ਲੀਟਰ 'ਚ ਪਾਣੀ ਪੈ ਜਾਂਦਾ ਅਤੇ ਬਹੁਤ ਵਧੀਆ ਸਪਰੇਅ, ਧੂੰਆਂ ਬਣਾ ਕੇ ਜਿਵੇਂ ਸਪਰੇਅ ਕਰ ਦਿੰਦਾ ਹੈ, ਐਂ ਰਚ ਜਾਂਦੀ ਵਿੱਚ।
ਠੀਕ ਹੈ ਜੀ। ਠੀਕ ਹੈ ਜੀ।
ਇੱਕ ਇੱਕ ਡਰੋਪ ਆ ਜਿਹੜਾ ਤੁਹਾਡੀ ਦਵਾਈ ਦਾ, ਉਹ ਵੇਸਟ ਨਹੀਂ ਜਾਊਗਾ, ਸਾਰਾ ਤੁਹਾਡੇ ਪੱਤਿਆਂ ਦੇ ਉੱਪਰ ਜੰਮ ਜੂ ਦਵਾਈ।
ਠੀਕ ਹੈ ਜੀ। ਠੀਕ ਹੈ ਜੀ। ਤੇ ਹਾਂਜੀ ਹਾਂਜੀ।
ਹਾਂਜੀ, ਜਿੰਨੀਆਂ ਸਿਸਟੈਮਿਕ ਦਵਾਈਆਂ ਹੈ, ਦੋ ਤਰ੍ਹਾਂ ਦੀਆਂ ਦਵਾਈਆਂ, ਇੱਕ ਕੰਟੈਕਟ ਵਾਲੀਆਂ ਹੁੰਦੀਆਂ, ਇੱਕ ਸਿਸਟੈਮਿਕ ਹੈ ਜਿਹੜੀਆਂ ਪੌਦੇ ਦੇ ਸਿਸਟਮ 'ਚ ਰਚ ਜਾਂਦੀਆਂ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਸਿਸਟੈਮਿਕ ਦਵਾਈ ਵਾਸਤੇ ਬੈਸਟ ਆਪਸ਼ਨ ਹੈ।
ਠੀਕ ਹੈ ਜੀ।
ਹਾਂਜੀ,
ਤੇ ਜਿਹੜਾ ਇਹ ਜਨਰੇਟਰ ਹੈ, ਇਹ ਕਾਹਦੇ ਲਈ ਹੈ ਜੀ, ਕਿਸ ਚੀਜ਼?
ਇਹ ਜਨਰੇਟਰ ਜੀ ਮੰਨ ਲਓ ਖੇਤ ਆਪਾਂ ਚਲੇ ਗਏ ਸਪਰੇਅ ਕਰਨ, ਹੁਣ ਇਹ ਇੱਕ ਵਾਰ ਬੈਟਰੀਆਂ ਇਹ 'ਚ ਚਾਰਜ ਕਰਕੇ ਪਾ ਕੇ ਦੋ ਏਕੜ ਕੱਢਦਾ, ਫਿਰ ਇਹ 'ਚ ਚਾਰਜ ਕੀਤੀਆਂ ਬੈਟਰੀਆਂ ਹੋਰ ਪਾਉਣੀਆਂ ਪੈਣਗੀਆਂ।
ਹੂੰ ਹੂੰ। ਅੱਛਾ ਜੀ। ਠੀਕ ਹੈ ਜੀ।
ਫਿਰ ਜਿਹੜੀਆਂ ਆਪਾਂ ਇਹ 'ਚੋਂ ਕੱਢਾਂਗੇ, ਡਾਊਨ ਹੋ ਗਈਆਂ ਬੈਟਰੀਆਂ, ਉਹ ਚਾਰਜ ਕਰਨ ਵਾਸਤੇ ਜੇ ਖੇਤ ਆਪਣੇ ਕੋਲੇ ਕੋਈ ਉੱਥੇ ਬਿਜਲੀ ਦਾ ਸੋਰਸ ਨਹੀਂ ਹੈਗਾ ਲਾਈਟ ਦਾ, ਤਾਂ ਉੱਥੇ ਫਿਰ ਇਹ ਜਨਰੇਟਰ ਕੰਪਨੀ ਨੇ ਦਿੱਤਾ ਆਪਾਂ ਨੂੰ ਨਾਲ, ਉੱਥੇ ਆਪਾਂ ਜਨਰੇਟਰ ਔਨ ਕਰਕੇ ਅਤੇ ਉਹ ਚਾਰਜਰ ਪਿਆ ਇੱਧਰ ਮੂਹਰੇ ਬੈਟਰੀ ਚਾਰਜ ਕਰਨ ਵਾਲਾ, ਤੇ ਜਨਰੇਟਰ ਨੇ ਤੁਹਾਡਾ ਚਾਰਜਰ ਚਲਾ ਦੇਣਾ ਤੇ ਬੈਟਰੀਆਂ ਖੇਤ ਹੀ ਉੱਥੇ ਆਪਾਂ ਖੜ੍ਹੇ ਖੜ੍ਹੇ ਦੀ ਚਾਰਜ ਕਰ ਲੈਣੀ।
ਠੀਕ ਹੈ ਜੀ। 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 ਠੀਕ ਹੈ ਜੀ।
ਠੀਕ ਹੈ, ਸਾਰਾ ਸੈਟਅਪ ਇਹ ਇਫਕੋ ਕੰਪਨੀ ਨੇ ਦਿੱਤਾ ਜੀ ਆਪਾਂ ਨੂੰ।
ਸਾਰਾ ਸੈਟਅਪ ਕੰਪਨੀ ਹੀ ਦਿੰਦੀ ਹੈ? ਠੀਕ ਹੈ।
ਇਫਕੋ ਨਾਲ ਇਹ ਐਗਰੀਮੈਂਟ ਹੈ ਪੰਜ ਸਾਲ ਦਾ।
ਠੀਕ ਹੈ ਜੀ।
ਆਪਾਂ ਇਫਕੋ ਦੀ ਨੈਨੋ ਯੂਰੀਆ ਤੇ ਨੈਨੋ ਡੀਏਪੀ, ਇੱਕ ਦੋ ਸਪਰੇਆਂ ਉਹਨਾਂ ਨੇ, ਇੱਕ ਤਾਂ ਯੂਰੀਆ ਦੀ ਥਾਂ ਤੇ ਆ ਦੇਖੋ ਯੂਰੀਆ ਦੀ ਇੱਕ ਬੋਰੀ ਦੀ ਥਾਂ ਤੇ ਇੱਕ ਸ਼ੀਸ਼ੀ ਉਹਨਾਂ ਨੇ ਤਿਆਰ ਕਰਤੀ, ਕਿਉਂਕਿ ਦੂਜੀ ਯੂਰੀਆ ਨਾ ਕੈਂਸਰ ਕੌਜ਼ਿੰਗ ਹੈ, ਕੈਂਸਰ ਕੂੰਸਰ ਬਹੁਤ ਹੋਣ ਲੱਗ ਗਿਆ, ਯੂਰੀਆ ਵਧਣ ਲੱਗ ਗਏ, ਆਪਣੇ ਜੋੜ ਦੁਖਣ ਲੱਗ ਗਏ, ਤਾਂ ਉਹਦੀ ਥਾਂ ਤੇ ਇਹ ਡਾਕਟਰਾਂ ਨੇ ਜਿਹੜੇ ਮਾਹਰ ਹੈ ਖੇਤੀਬਾੜੀ ਦੇ, ਉਹਨਾਂ ਨੇ ਇਹ ਚੀਜ਼ਾਂ ਤਿਆਰ ਕੀਤੀਆਂ, ਲਿਕੁਇਡ ਦੇ ਵਿੱਚ ਹੈ।
ਅੱਛਾ ਜੀ। ਅੱਛਾ ਜੀ। ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਇਹ ਵੀ ਸਾਡੇ ਕੋਲੇ ਹੁੰਦੀ ਆ, ਦੇਖੋ ਆਹ ਦੇਖੋ, ਦੇਖ ਧਿਆਨ ਨਾਲ। ਇਹ ਦੇਖੋ ਜਿਹਦੇ ਆ ਸਕੈਨ ਕਰਾਂਗੇ ਕੋਡ ਅਸੀਂ ਜਦੋਂ ਸਪਰੇਅ ਕਰਕੇ, ਸਾਨੂੰ ਕੰਪਨੀ ਵੀ ਕੁਛ ਨਾ ਕੁਛ ਉੱਧਰੋਂ ਦੇਊਗੀ।
ਠੀਕ ਹੈ। ਠੀਕ ਹੈ ਜੀ।
ਫਿਰ ਅਸੀਂ ਜ਼ਿਮੀਂਦਾਰ ਤੋਂ ਵੀ ਕੋਈ ਢਾਈ ਸੌ ਤਿੰਨ ਸੌ ਰੁਪਈਆ ਕਿੱਲੇ ਦਾ ਲੈਣਾ।
ਠੀਕ ਹੈ ਜੀ।
ਇਹ ਇੱਕ ਗੌਰਮੈਂਟ ਨੇ, ਇੰਡੀਅਨ ਗੌਰਮੈਂਟ ਨੇ ਇੱਕ ਲੋਕਾਂ ਨੂੰ ਇੱਕ ਕਮਾਈ ਦਾ ਸਾਧਨ ਬਣਾ ਕੇ ਦਿੱਤਾ ਹੈ।
ਠੀਕ ਹੈ ਜੀ।
ਅਦਰਵਾਈਜ਼ ਤਾਂ ਸਾਰਾ ਸਿਸਟਮ ਇਹ ਕੋਈ ਪੰਦਰਾਂ ਸੋਲਾਂ ਲੱਖ ਦਾ ਹੈ।
ਠੀਕ ਹੈ ਜੀ।
ਇਹ ਇੱਕ ਸਬਸਿਡੀ ਕਹਿ ਲਓ ਜਾਂ ਇੱਕ ਦੀ ਸੈਂਟਰ ਗੌਰਮੈਂਟ ਦੀ ਸਕੀਮ ਸੀ ਕਿਸਾਨਾਂ ਨੂੰ ਪ੍ਰਮੋਟ ਕਰਨ ਵਾਸਤੇ, ਉਹਨਾਂ ਨੇ ਇਹ ਸਕੀਮ ਚਲਾਈ ਸੀ।
ਠੀਕ ਹੈ ਜੀ। ਠੀਕ ਹੈ ਜੀ।
ਹੁਣ ਇਹ ਇਸ ਟਾਈਮ 'ਤੇ ਉੱਤੇ ਟ੍ਰੇਨਿੰਗ ਹੈ ਜਿਹੜੀ ਇਹਦੀ ਬੰਦ ਹੋਈ ਵੀ ਹੈ, ਕਿਉਂਕਿ ਕੈਂਡੀਡੇਟ ਹੀ ਇੰਨੇ ਜ਼ਿਆਦਾ ਪਹੁੰਚ ਗਏ ਹੁਣ।
ਠੀਕ ਹੈ ਜੀ। ਠੀਕ ਹੈ ਜੀ।
ਪਹਿਲਾਂ ਕੋਈ ਜਾਂਦਾ ਨਹੀਂ ਸੀ, ਹੁਣ ਜ਼ਿਆਦਾ ਜਾਣ ਵਾਲੇ ਹੋ ਗਏ, ਹੁਣ ਉਹਨਾਂ ਕੋਲ ਟ੍ਰੇਨ ਟ੍ਰੇਨਿੰਗ ਵਾਸਤੇ ਟਾਈਮ ਹੈ ਨਹੀਂ।
ਟਾਈਮ ਨਹੀਂ ਹੈਗਾ।
ਹਾਂਜੀ, ਇਹ ਸਾਰਾ ਸੈਟਅਪ ਦਿੰਦੇ ਆ ਉਹ ਆਪਾਂ ਨੂੰ। ਇਹ ਤਾਂ ਹੋ ਗਿਆ ਜੀ ਡਰੋਨ ਦਾ। ਬਾਕੀ ਆਹ ਸਾਰੀ ਖੇਤੀਬਾੜੀ ਦੀ ਮਸ਼ੀਨਰੀ ਹੈ ਜਿਹੜੀ ਆਪਣੀ, ਇਹਦੇ ਵਿੱਚ ਇੱਕ ਆਪਣੇ ਕੋਲ ਮੈਸੀ ਫਰਗੂਸਨ ਟਰੈਕਟਰ ਹੈ ਜੀ, ਮੈਸੀ ਛੱਬੀ ਤੀਹ, ਇਹ ਸੱਤਰ ਹਾਰਸ ਪਾਵਰ ਦਾ ਇਹ।
ਠੀਕ ਹੈ ਜੀ। ਠੀਕ ਹੈ ਜੀ।
ਫਿਰ ਇਹਦੇ 'ਚ ਆਪਣੇ ਕੋਲ ਇੱਕ ਪਝੱਤਰ ਗਿਆਰਾਂ, ਤੁਸੀਂ ਉਨਾਹਠ ਗਿਆਰਾਂ ਦਾ ਬਹੁਤ ਦੇਖੇ ਹੋਣਗੇ, ਪਝੱਤਰ ਗਿਆਰਾਂ ਇਹ ਅਠਾਨਵੇਂ ਮਾਡਲ ਟਰੈਕਟਰ ਹੈ ਜੀ ਆਪਣੇ ਕੋਲ, ਬਹੁਤ ਪੁਰਾਣਾ।
ਹਾਂਜੀ ਹਾਂਜੀ। ਲੱਗਦਾ ਤਾਂ ਨਵਾਂ ਵੀਰ ਜੀ ਜਮਾਂ।
ਇਹਨੂੰ ਰੈਨੋਵੇਟ ਕੀਤਾ ਹੋਇਆ ਜੀ।
ਅੱਛਾ, ਰੈਨੋਵੇਟ ਕੀਤਾ।
ਹਾਂ, ਇਹ ਕਰੋਨਾ ਵੇਲੇ ਜਦੋਂ ਬਿਲਕੁਲ ਹੀ ਵਿਹਲੇ ਸੀ ਅਸੀਂ, ਤੇ ਮੇਰੇ ਬੱਚੇ ਕਹਿੰਦੇ ਵੀ ਵਿਹਲੇ ਆ, ਟਾਈਮ ਨਹੀਂ ਟੱਪਦਾ ਤੇ ਕੀ ਕਰੀਏ?
ਠੀਕ ਹੈ, ਠੀਕ। ਅੱਛਾ ਜੀ। ਅੱਛਾ ਜੀ।
ਮੈਂ ਕਿਹਾ ਫਿਰ ਟਰੈਕਟਰ ਤਿਆਰ ਕਰਨ ਵਾਲਾ ਆਪਣਾ, ਆਪਾਂ ਟਰੈਕਟਰ ਤਿਆਰ ਕਰ ਲਈਏ।
ਅੱਠ ਇਹ ਉਹਨੂੰ ਖੋਲ ਲੈਂਦੇ ਆ।
ਇਹਨੂੰ ਖੋਲ੍ਹ ਲਿਆ ਸਾਰਾ ਅਸੀਂ, ਸਾਰਾ ਖੋਲ੍ਹ ਲਿਆ, ਇੰਜਣ ਗੇਅਰ ਗੂਰ ਸਾਰਾ ਬੱਠਲਾਂ 'ਚ ਪਾਤਾ।
ਅੱਛਾ ਜੀ।
ਹਾਂਜੀ, ਫਿਰ ਨਾਲ ਇੱਕ ਮਿਸਤਰੀ ਹੈਗਾ ਸਾਡੇ ਪਿੰਡ, ਉਹਨੂੰ ਲਾ ਲਿਆ ਸੀ।
ਅੱਛਾ ਜੀ।
ਰੰਗ ਵੀ ਇਹਦਾ ਫਿਰ ਇੱਥੇ ਬੰਦਾ ਸੱਦ ਕੇ ਅਸੀਂ ਕਰਵਾਇਆ ਇਹਦਾ।
ਠੀਕ ਹੈ ਜੀ।
ਹਾਂਜੀ ਹਾਂ, ਸਾਰਾ ਇਹਨੂੰ ਦੁਬਾਰੇ ਤਿਆਰ ਕੀਤਾ, ਟਾਇਰ ਟੂਰ ਨਵੇਂ ਪਾਤੇ ਇਹਦੇ।
ਠੀਕ ਹੈ ਜੀ।
ਹਾਂਜੀ, ਇੱਕ ਆਪਣੇ ਕੋਲ ਵੱਡਾ ਟਰੈਕਟਰ ਹੈ ਜੀ ਸੋਨਾਲੀਕਾ ਦਾ,
ਅੱਛਾ ਜੀ।
ਉਹਦਾ ਵੀ ਅਸੀਂ ਐਤਕੀ ਸਰਦੀਆਂ ਦੇ ਵਿੱਚ, ਉਹ ਪਹਿਲਾਂ ਚਾਰ ਸਿਲੰਡਰ ਦੇ ਵਿੱਚ ਸੀਗਾ, ਤਾਂ ਉਹਨੂੰ ਹੁਣ ਛੇ ਸਿਲੰਡਰ ਦੇ ਵਿੱਚ ਕੀਤਾ ਜੀ, ਉਹਦਾ ਇੰਜਨ ਵੱਡਾ ਕਰਤਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਵੀ ਸਾਰਾ ਕੁਝ ਤੁਸੀਂ ਫਿਰ ਆਪ ਹੀ ਕਰ ਦਿੰਦੇ ਹੋ?
ਵੇਖੋ ਜੀ, ਸਾਨੂੰ ਇਸ ਗੱਲ 'ਚ ਕੋਈ ਸੰਗ ਸ਼ਰਮ ਨਹੀਂ, ਨਾ ਅਸੀਂ ਕਦੇ ਸ਼ਰਮ ਮੰਨੀ ਹੱਥ ਕਾਲੇ ਹੋਣ ਦੀ।
ਠੀਕ ਹੈ ਜੀ।
ਚਾਰ ਸਿਲੰਡਰ ਇੰਜਨ ਸੀ ਪਹਿਲਾਂ ਤਾਂ ਉਹ ਕੱਢਤਾ, ਇਹਦੇ 'ਚੋਂ ਨਾ ਦੇਖੋ ਨਾ ਇੰਜਨ ਇਹਦਾ ਬੜਾ ਇਹ 'ਚ ਵੱਡਾ ਇੰਜਨ ਇਹਦਾ ਜੀ, ਵੀ ਬੋਰਨਟੀ ਕਿੰਨੀ ਉੱਚੀ ਹੈ ਇਹਦੀ।
ਨਹੀਂ, ਤੁਸੀਂ ਸਾਰਾ ਮੋਡੀਫਾਈ ਆਪ ਕੀਤਾ ਹੈ? ਨਹੀਂ,
ਇਹ ਇਹਨੂੰ ਆਪਾਂ ਮੋਡੀਫਾਈ ਨਹੀਂ ਕਹਿ ਸਕਦੇ, ਇਹਨੂੰ ਆਪਾਂ ਫਿਟਿੰਗ ਕਹਿ ਸਕਦੇ ਹਾਂ ਵੀ ਓਰੀਜਨਲ।
ਅੱਛਾ, ਫਿਟਿੰਗ ਆਪ ਕੀਤੀ ਹੈ। ਮੈਂ ਤਾਂ ਇੰਜਨ ਇੰਜਨ ਵੱਡਾ ਕੀਤਾ ਤੁਸੀਂ।
ਹਾਂਜੀ, ਆਪਾਂ ਨੂੰ ਇੰਜਨ ਓਰੀਜਨਲ ਮਿਲ ਗਿਆ ਸੀ ਕੰਪਨੀ 'ਚੋਂ, ਉਹਦੀ ਸਾਰੀ ਫਿਟਿੰਗ ਹੈ ਇੰਜਨ ਦੀ, ਮੂਹਰਲੀ ਸਾਰੀ ਆ ਪਾਈਪਾਂ ਦੀ ਫਿਟਿੰਗ, ਬਾਡੀ ਦੇ ਨਾਲ ਫਿਟਿੰਗ, ਇਹ ਸਾਰੀ ਇੱਥੇ ਆਪ ਕੀਤੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਸਿਕਸ ਸਿਲੰਡਰ ਦੇ ਵਿੱਚ ਹੋ ਗਿਆ ਜੀ ਹੁਣ।
ਠੀਕ ਹੈ ਜੀ।
ਹਾਂਜੀ, ਪਹਿਲਾਂ ਇਹ ਚਾਰ ਸਿਲੰਡਰ ਸੀ।
ਪਹਿਲਾਂ ਇਹ ਕਿੰਨੇ ਸਿਲੰਡਰ ਸੀ? ਅੱਛਾ ਅੱਛਾ।
ਹਾਂਜੀ, ਉਹ ਇੰਜਣ ਮੇਰਾ ਸੇਲ ਹੋ ਗਿਆ, ਇੰਜਣ ਵਿਕ ਗਿਆ ਉਹ।
ਠੀਕ ਹੈ ਜੀ।
ਤੇ ਇਹ ਇੰਜਣ ਵਿੱਚ ਹੁਣ ਓਕੇ ਹੋ ਗਿਆ। ਹੁਣ ਇਹਦੀ ਜਦੋਂ ਖੇਤ ਖਾਲੀ ਹੋਵੇ ਫਿਰ ਇਹਦੀ ਟੈਸਟਿੰਗ ਕਰਾਂਗੇ।
ਅੱਛਾ ਜੀ।
ਤੇ ਲੋਡ ਪਾ ਕੇ ਦੇਖਾਂਗੇ ਵੀ ਕੀ ਪਰਫਾਰਮੈਂਸ ਹੈ ਇਹਦੀ, ਡੀਜ਼ਲ ਕਿੰਨਾ ਖਾਂਦਾ ਹੈ। ਹਾਲੇ ਇਹਦੀ ਜਿਹੜੀ ਕਹਿ ਲਓ ਵੀ ਚੈਕਿੰਗ ਜਾਂ ਇਹਦਾ ਪਾਵਰ ਚੈੱਕ ਕਰਨੀ ਇਹਦੀ ਬਾਕੀ ਹੈ।
ਬਾਕੀ ਹੈ, ਠੀਕ ਹੈ, ਠੀਕ ਹੈ ਜੀ।
ਬਸ ਇਹ ਫਿਰ ਜਦੋਂ ਖੇਤੀਬਾੜੀ ਦਾ ਕੰਮ ਚੱਲ ਪੈਂਦਾ, ਇੱਧਰ ਹੋ ਜਾਂਦਾ ਧਿਆਨ, ਫਿਰ ਜਹਾਜ਼ਾਂ ਵਾਲੇ ਪਾਸੇ ਉਦੋਂ ਦੋ ਮਹੀਨੇ ਧਿਆਨ ਹਟਾ ਲਈਦਾ।
ਠੀਕ ਹੈ ਜੀ।
ਉੱਥੇ ਜਿੰਦਾ ਲਾ ਦਈਦਾ ਕਮਰੇ ਨੂੰ।
ਠੀਕ ਹੈ।
ਫਿਰ ਇੱਧਰ ਹੋ ਜਾਈਦਾ ਖੇਤੀ ਵਾਲੇ ਪਾਸੇ, ਕਿਉਂਕਿ ਹੋਰ ਮਹੀਨੇ ਡੇਢ ਮਹੀਨੇ ਨੂੰ ਅਪ੍ਰੈਲ ਦੇ ਵਿੱਚ ਕਣਕ ਚੱਲ ਪੈਣੀ ਹੈ।
ਹਾਂ ਜੀ।
ਕਣਕ ਦੀ ਵਾਢੀ ਤੋਂ ਬਾਅਦ ਫਿਰ ਨਾਲ ਦੀ ਨਾਲ ਖੇਤਾਂ ਦੀ ਤਿਆਰੀ।
ਜਾਵਾਂਗੀ, ਪਹਿਲਾਂ ਥੋੜਾ ਭਜਾਉਣਾ।
ਪੂਰਾ ਭੱਜੂਗਾ ਜੀ। ਇਹਦੀ ਡਿਜ਼ਾਈਨਿੰਗ ਐਕਚੁਅਲੀ ਹੋਰ ਤਰ੍ਹਾਂ ਦੀ ਹੈ।